ਹੁਣ ਕਹਿ ਰਿਹਾ, ਕਹਿ ਤਾ ਕਿ ਸ਼੍ਰੋਮਣੀ ਕਮੇਟੀ ਲੜਾਂਗੇ, 2027 ਲੜਾਂਗੇ, ਠੀਕ ਆ। ਕੋਈ ਐਂ ਤਾਂ ਨਹੀਂ ਲੁਕੋ ਰੱਖਿਆ ਨਾ, ਉਵੇਂ ਜਦੋਂ ਇੱਥੇ ਵੀ ਲੜਾਂਗੇ ਜਾਂ ਹਿੱਕ ਠੋਕ ਕੇ ਲੜਾਂਗੇ।
ਤੇ ਤੁਸੀਂ ਇਸ ਚੀਜ਼ ਨਾਲ ਕੋਈ ਐਗਰੀ ਨਹੀਂ ਹੈਗੇ?
ਅਸੀਂ ਇਸ ਐਕਟ ਨਾਲ ਬਿਲਕੁਲ ਕਿਸੇ ਐਕਟ ਨਾਲ ਵੀ ਫੰਡਾਮੈਂਟਲੀ ਆਪਾਂ ਐਗਰੀ ਨਹੀਂ ਕਰਦੇ ਕਿ ਕੋਈ ਐਕਟ ਚਲਾਵੇ ਸਾਨੂੰ ਸਾਡੇ ਗੁਰਦੁਆਰੇ ਨੂੰ। ਸਾਡੇ ਗੁਰੂ ਘਰ ਅਸੀਂ ਚਲਾਈਏ, ਪੰਥ ਚਲਾਵੇ ਜਿਵੇਂ ਉਹ ਚਲਾਉਣਾ ਚਾਹੁੰਦਾ, ਅਸੀਂ ਜਵਾਬਦੇਹੀ ਗੁਰੂ ਘਰ ਦੇ ਇੰਤਜ਼ਾਮ ਦੇ ਵਿੱਚ ਜਵਾਬਦੇਹੀ ਗੁਰੂਆਂ ਨੂੰ ਆਪਦੇ ਨੂੰ।
ਕੰਮ ਕਰੋ, ਕੋਈ ਰੋਕ ਨਹੀਂ, ਪੂਰਬੀਏ ਦੀ ਪਰ ਵੋਟ ਨਹੀਂ।
ਬਿਲਕੁਲ ਇਹਦੇ 'ਚ ਵੀ ਲਿਖਿਆ ਜੀ,
ਕੀ ਤੁਸੀਂ ਕਿਸੇ ਕਿਸੇ ਨੂੰ ਕੰਮ ਨਹੀਂ ਕਰਨ ਦੇਣਾ ਇੱਥੇ?
ਇੱਕ ਲਿਖਿਆ ਕੰਮ ਕਰੋ ਕੋਈ ਰੋਕ ਨਹੀਂ।
ਫਿਰ ਕਿਸ ਚੀਜ਼ ਦੀ ਰੋਕ ਹੈ? ਪੂਰਬੀਆ ਸ਼ਬਦ ਤੁਸੀਂ ਵਰਤਿਆ,
ਕਿਉਂ ਇਹ ਲਿਖਿਆ ਸਾਫ਼ ਕਿ ਕੰਮ ਕਰੋ ਕੋਈ ਰੋਕ ਨਹੀਂ, ਕੰਮ ਕਰੋ, ਆਓ ਇੱਥੇ ਕੰਮ ਕਰੋ। ਪਰ ਜਿਸ ਤਰੀਕੇ ਨਾਲ ਸੈਟਲਰਸ ਵਾਂਗੂ ਆ ਰਿਹਾ, ਸਾਡੇ ਸੱਭਿਆਚਾਰ ਨੂੰ ਬਦਲ ਰਹੇ ਆ, ਟ੍ਰੇਨਾਂ ਦੀਆਂ ਟ੍ਰੇਨਾਂ ਭਰ ਕੇ ਆ ਰਹੀਆਂ, ਜਿਹੜੇ ਸਾਰੇ ਤੁਹਾਡੇ ਆ ਜਿਹੜੇ ਗੰਗਾ ਜਮਨਾ ਏਰੀਆ ਚੋਂ ਆਈ ਜਾ ਰਹੇ, ਕਿੰਨੇ ਆਬਾਦੀ ਆ।
ਕੌਣ ਬਦਲਦਾ? ਕੌਣ?
ਆਪ ਮੋਹਾਲੀ ਦੇ ਆਸ-ਪਾਸ ਵੇਖ ਲਓ, ਲੁਧਿਆਣੇ ਦੇ ਆਸ-ਪਾਸ ਵੇਖ ਲਓ, ਅੱਜ ਦੀ ਡੇਟ 'ਚ ਅੱਡ ਅੱਡ ਫਿਗਰ ਆ ਰਿਹਾ। ਕੱਲ੍ਹ ਪਰਸੋਂ ਕੁੱਟੇ ਆ ਲੋਕ, ਮੈਂ ਸੀਰੀਜ਼ ਵੇਖੀ ਹੈ, ਆ ਵੀਡੀਓ ਚੱਲ ਰਹੀ ਹੈ, ਬੜੀ ਵਾਇਰਲ ਹੋਈ ਹੈ।
ਫਿਰ ਤੁਸੀਂ ਜੇ ਸੱਤਾ ਵਿੱਚ ਆ ਕੇ ਕੀ ਕਰੋਗੇ ਇਹਨਾਂ ਲਈ?
ਅਸੀਂ ਪਾਲਿਸੀ ਲਿਆਵਾਂਗੇ ਜੀ, ਨੀਤੀ ਲਿਆਵਾਂਗੇ ਕਿ ਕੌਣ ਇੱਥੇ ਵਸ ਸਕਦਾ, ਕੌਣ ਨਹੀਂ ਵਸ ਸਕਦਾ, ਕੀ ਉਹਦੇ ਜਿਵੇਂ ਹਿਮਾਚਲ ਚ ਆਈ ਵੀ ਹੈ, ਤੁਹਾਡੇ ਨਾਲ ਹੀ ਹੈ।
ਕਿ ਜੇ ਪੰਜਾਬੀ ਹੋਰ ਸਟੇਟ ਵਿੱਚ ਜਾ ਕੇ ਵਸਣਗੇ, ਕੀ ਉਸੇ ਸੂਬੇ ਨੂੰ ਰਾਈਟ ਹੈਗਾ ਵੀ ਪੰਜਾਬੀ ਨੂੰ ਵਸਾਉਣਾ?
ਮੈਂ ਉਹਦਾ ਫਰਕ ਦੱਸਦਾ, ਤੁਸੀਂ ਰਾਜਸਥਾਨ ਦੇ ਵਿੱਚ ਵੀ ਵਸਦੇ ਹੋ, ਰਾਜਸਥਾਨ ਦੇ ਵਿੱਚ ਰਹਿੰਦੇ ਹੋ, ਤੁਹਾਡੇ ਰਾਜਸਥਾਨ 'ਚ ਵੋਟ ਹੋਵੇ, ਠੀਕ ਹੈ, ਪਰ ਜੇ ਤੁਹਾਡੇ ਪੁਰਖ 1927 ਤੋਂ ਬਾਅਦ ਆ ਕੇ ਵਸੇ ਆ ਉੱਥੇ, ਤੁਸੀਂ ਰਾਜਸਥਾਨ ਨਹਿਰ ਦੇ ਉੱਤੇ ਜ਼ਮੀਨ ਨਹੀਂ ਖਰੀਦ ਸਕਦੇ। ਤਾਂ ਜੇ ਇੰਨੀਆਂ ਐਮਬਾਰਗੋਜ਼ ਆਸੇ-ਪਾਸੇ ਵਾਸਤੇ ਲੱਗ ਸਕਦੀਆਂ ਤਾਂ ਅਸੀਂ ਕਿਉਂ ਨਹੀਂ ਮੰਗ ਸਕਦੇ ਜੀ? ਅਸੀਂ ਕੀ ਮਾਂ ਮਾਰੇ ਆ? ਕਾਂਗਰਸ ਨੇ ਕੀ ਭਲਾ ਕੀਤਾ ਪੰਜਾਬ ਦਾ? ਟੈਂਕ ਚੜ੍ਹਾ ਤੇ 84 ਲਿਆਤੀ, ਪਾਣੀ ਚੱਕ ਕੇ ਦੇਤਾ ਸਾਰਾ ਬਾਹਰ, ਉਹ ਤਾਂ ਵੈਸੇ ਹੀ ਨਹੀਂ ਹੋਣੀ ਚਾਹੀਦੀ ਇੱਥੇ। ਫਿਰ ਲੋਕਾਂ ਨੇ ਜਿਤਾਇਆ because ਦੂਜੇ ਪਾਸੇ ਤੁਹਾਡੇ ਕੋਲੇ ਉਹ ਅਵੇਲੇਬਲ ਹੀ ਹੈ ਨਹੀਂ ਹੈ।
ਨਹੀਂ, ਫਿਰ ਲੋਕਾਂ ਨੇ ਜਿਤਾਇਆ ਵੀ ਤਾਂ ਪੰਜਾਬ ਦੇ ਲੋਕਾਂ ਨੇ।
ਦੂਜੇ ਉਹ ਅਕਾਲੀ ਸੀਗੇ ਤੇ ਅਕਾਲੀ ਸਟਰਗਲ ਕਰਦੇ ਸੀ ਤੇ ਉਹ ਪ੍ਰੋਟੈਕਸ਼ਨ ਕਰ ਰਹੇ ਸੀ ਲੋਕਾਂ ਦੀ।
ਨਹੀਂ, ਅਕਾਲੀ ਤਾਂ ਉਦੋਂ ਵੀ ਹੈਗੇ ਸੀ ਜਦੋਂ ਜਿਤਾਇਆ।
ਦੇਖੋ ਵੋਟ ਰਾਜਨੀਤੀ 'ਚ ਤਾਂ ਅੰਬੇਦਕਰ ਨੂੰ ਵੀ ਹਰਾਤਾ ਸੀ ਲੋਕਾਂ ਨੇ।
misal satluz ਬਣੀ ਹੈ, ਸੰਸਥਾ ਪਾ ਸਕਦੀ ਹੈ ਪ੍ਰੈਸ਼ਰ ਜੇ ਤੁਸੀਂ ਆਪ ਚੋਣਾਂ ਨਾ ਲੜੋ, ਕਿ ਚੋਣਾਂ ਲੜਨਾ ਹੀ ਲਾਜ਼ਮੀ ਹੈ?
ਅਸੀਂ ਨਹੀਂ ਇਕੱਲਿਆਂ ਨੇ ਬਣਾਉਣਾ, ਇਹ ਨਹੀਂ ਕਿ ਵੀ ਇੱਕ ਸੰਸਥਾ ਨੇ ਬਣਾ ਦੇਣਾ, ਇਹ ਤਾਂ ਸੰਗਤ ਨੇ ਬਣਾ ਦੇਣਾ। ਕਿਸਾਨ ਅੰਦੋਲਨ ਤੁਸੀਂ ਕਵਰ ਕੀਤਾ ਹੀ ਹੈ ਨਾ ਬ੍ਰੌਡਲੀ, ਉਹਦੇ ਵਿੱਚ ਕੀ ਹੋਇਆ ਸੀਗਾ, ਜਿਹੜੀਆਂ ਪਾਰਟੀਆਂ ਪਾਸੇ ਵੀ ਸੀ ਅਖੀਰ ਉਹ ਪ੍ਰੈਸ਼ਰ ਚ ਆਈਆਂ ਨਾ ਉਸ ਲਾਈਨ ਤੇ। 21 ਸਾਲ ਦਾ ਬੱਚਾ ਵੋਟ ਪਾ ਸਕਦਾ, ਆਪਣਾ 18 ਸਾਲ ਦਾ ਨੌਜਵਾਨ ਵੋਟ ਪਾ ਸਕਦਾ ਵਿਧਾਨ ਸਭਾ ਵਾਸਤੇ, ਪਰ SGPC ਕਹਿੰਦੀ 21 ਸਾਲ ਇਲੈਕਸ਼ਨ 'ਚ 21 ਸਾਲ ਦਾ, ਕਿ 3 ਸਾਲ ਮਤਲਬ ਪੰਥ ਬਾਰੇ ਉਹਨੂੰ ਬੁੱਧੀ ਲੇਟ ਆਉਂਦੀ ਹੈ ਉਸੇ ਬੱਚੇ ਨੂੰ।
ਲੱਗਦਾ ਵੀ ਸਿਮਰਨਜੀਤ ਮਾਨ ਨਾਲ ਗੱਲ ਕਰ ਲੈਣੀ ਚਾਹੀਦੀ ਸੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਲਾਈਨ ਉੱਤੇ ਚੱਲ ਲੈਂਦੇ ਤੁਸੀਂ।
ਜਿਹੜਾ ਉਹਨਾਂ ਦੇ ਟੀਚੇ ਹੈਗੇ ਆ, ਉਹਨਾਂ ਨੇ ਜੋ ਮਿੱਥੇ ਵੇ ਆ, ਉਹਨਾਂ ਨਾਲੋਂ ਤਰੀਕਾਕਾਰ ਸਾਡਾ ਥੋੜ੍ਹਾ ਵੱਖਰਾ ਹੈਗਾ। ਪਰ ਇਹ ਆ ਕਿ ਵੀ ਕੁਛ ਪੰਥਕ ਮੁੱਦੇ ਹੋਣਗੇ ਜਿਹੜੇ ਤੇ ਸਾਰੀ ਲਹਿਰ ਬਣੂਗੀ, ਸਾਰੇ ਲੋਕ ਇਕੱਠੇ ਤੁਰਨਗੇ, ਪਰ ਕਈਆਂ ਚੀਜ਼ਾਂ ਤੇ ਵਖਰੇਵੇਂ ਅਸੀਂ ਇਸ ਜੋ ਤੁਸੀਂ ਪੜ੍ਹੋਗੇ ਇਹਦੇ ਵਿੱਚ ਜਿਹੜੇ ਅਸੀਂ ਚੀਜ਼ਾਂ ਮੰਗ ਰਹੇ ਹਾਂ, ਆਬਜੈਕਟਿਵਸ ਮੰਗ ਰਹੇ ਹਾਂ, ਉਹਨਾਂ ਨਾਲ ਥੋੜ੍ਹੇ ਜਿਹੇ ਵੱਖਰੇ।
ਸਤਿ ਸ਼੍ਰੀ ਅਕਾਲ ਦੋਸਤੋ, Punjab News ਤੇ ਤੁਹਾਡਾ ਸਭ ਦਾ ਸਵਾਗਤ ਹੈ। ਪੰਜਾਬ ਦੀ ਰਾਜਨੀਤੀ ਵਿੱਚ ਕਿਤੇ ਨਾ ਕਿਤੇ ਖਲਾਅ ਨਜ਼ਰ ਆ ਰਿਹਾ, ਜਿਸ ਕਰਕੇ ਸਪੇਸ ਜੋ ਹੈ ਇਸ ਸਮੇਂ ਜ਼ਰੂਰ ਸਿਆਸੀ ਪਾਰਟੀਆਂ ਵਾਸਤੇ ਬਚੀ ਹੋਈ ਹੈ। ਤਾਂ ਇੱਕ ਹੋਰ ਸਿਆਸੀ ਪਾਰਟੀ ਜੋ ਹੈ misal satluz ਨੇ ਆਗਾਜ਼ ਕੀਤਾ, ਜੋ ਕਹਿ ਰਹੇ ਨੇ ਕਿ 2027 ਦੀਆਂ ਚੋਣਾਂ ਜੋ ਨੇ ਉਹ ਲੜੀਆਂ ਜਾਣਗੀਆਂ 117 ਸੀਟਾਂ ਤੇ।
ਗੱਲ ਕਰੀਏ 2024 ਦੇ ਵਿੱਚ ਲੋਕ ਸਭਾ ਚੋਣ ਵੀ ਹੈ, ਉਸ ਉੱਪਰ ਵੀ ਸਟੇਟਮੈਂਟ ਦਿੱਤੀ ਇਹਨਾਂ ਨੇ ਕਿ ਸਲਾਹ ਕਰਕੇ, ਲੋਕਾਂ ਦੇ ਨਾਲ ਸਲਾਹ ਕਰਕੇ ਬੈਠ ਕੇ ਫਿਰ ਵਿਚਾਰਾਂਗੇ, ਇੱਕ ਸੀਟਾਂ ਜਾਂ ਦੋ ਸੀਟਾਂ ਦੇ ਉੱਤੇ ਚੋਣਾਂ ਲੜਨੀਆਂ ਨੇ, ਪਰ ਇਹ ਸੰਭਾਵਨਾ ਹੈ ਕਿ ਕਿਹੜੀ ਸੀਟ ਤੋਂ ਚੋਣਾਂ ਲੜਨਗੇ ਇਹ ਖੁਦ ਦੱਸਣਗੇ। ਤਾਂ ਚਰਚਾ ਕਰਾਂਗੇ ਕਿ ਪੰਜਾਬ ਦੇ ਵਿੱਚ ਜੋ ਸਿਆਸੀ ਖਲਾਅ ਹੈ, ਇਸ ਖਲਾਅ ਦੇ ਵਿੱਚ ਨੌਜਵਾਨ ਭਾਲ ਕੀ ਰਿਹਾ, ਨੌਜਵਾਨ ਚਾਹੁੰਦਾ ਕੀ ਹੈ, ਸਾਡੇ ਮੁੱਦੇ ਕੀ ਨੇ, ਸਹੀ ਮੁੱਦੇ ਲੋਕਾਂ ਤੱਕ ਪਹੁੰਚਦੇ ਨੇ ਜਾਂ ਇਸ ਖਲਾਅ ਦੇ ਵਿੱਚ ਜਾਂ ਇਸ ਨਜ਼ਰੀਏ ਤੋਂ ਦੇਖਿਆ ਜਾ ਰਿਹਾ ਕਿ ਹੁਣ ਪੰਜਾਬ ਨੂੰ ਛੱਡ ਕੇ ਜੋ ਬਾਹਰ ਜਾ ਰਹੇ ਨੇ, ਵਿਦੇਸ਼ਾਂ ਵਿੱਚ ਜਾ ਰਹੇ ਨੇ, ਉਹਨਾਂ ਨੇ ਇਹ ਆਸ ਛੱਡ ਦਿੱਤੀ ਹੈ ਕਿ ਪੰਜਾਬ ਜੋ ਹੈ ਉਹ ਸਹੀ ਰਸਤੇ ਉੱਤੇ ਆ ਕੇ ਆਪਣੀ ਪੋਜੀਸ਼ਨ ਲੈ ਪਾਏਗਾ। ਚਰਚਾ ਕਰਾਂਗੇ, ਸਾਡੇ ਨਾਲ ਮੌਜੂਦ ਨੇ ਅਜੇਪਾਲ ਬਰਾੜ, ਜੋ ਕਿ misal satluz ਵੱਲੋਂ ਇਹਨਾਂ ਨੇ ਅਨਾਉਂਸਮੈਂਟ ਕੀਤੀ ਹੈ, ਸਿਆਸੀ ਪਾਰਟੀ ਦਾ ਜੋ ਆਗਾਜ਼ ਕੀਤਾ ਹੈ, ਜਾਂ ਲੋਕਾਂ ਤੱਕ ਇਹ ਵਿਚਰਨਗੇ ਤਾਂ ਮੁੱਦੇ ਕਿਹੜੇ ਹੋਣਗੇ, ਪਹਿਲਾਂ ਮੁੱਦਿਆਂ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਅਜੇਪਾਲ ਬਰਾੜ। ਭਾਈ ਬਹੁਤ ਸਵਾਗਤ ਹੈ Punjab News ਤੇ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਮੇਰਾ ਸਵਾਲ ਹੈ ਕਿ ਤੁਸੀਂ ਅੱਜ ਟੀਚੇ ਤੇ ਮਨੋਰਥ 2024 ਦਾ ਖਾਕਾ ਜੋ ਰੱਖਿਆ ਲੋਕਾਂ ਦੇ ਸਾਹਮਣੇ, ਸਿਆਸੀ ਪਾਰਟੀ ਹੈ, ਪ੍ਰੈਸ਼ਰ ਵੱਲੋਂ ਕੰਮ ਕਰੋਗੇ 27 ਤੱਕ, ਕੀ ਕਰੋਗੇ ਅੱਗੇ?
ਪਹਿਲੀ ਗੱਲ ਤਾਂ ਵੇਖੋ ਇਹ ਹੈ ਕਿ ਅਸੀਂ ਬੜਾ ਕਲੀਅਰ ਹੈਗੇ ਹਾਂ ਕਿ ਇੱਕ ਇਹ ਲਹਿਰ ਹੈਗੀ ਆ, ਹਨਾ, ਕਿ misal satluz ਆਏਂ ਨਹੀਂ ਕਿ ਕੋਈ ਧਿਰ ਖੜੀ ਹੋ ਗਈ, ਇੱਕ ਲਹਿਰ ਆ ਤੇ ਲਹਿਰ ਦੇ ਵਿੱਚ ਜਿਹੜੇ ਸਾਡੇ ਨਾਲ ਮਿਲਦੇ ਜੁਲਦੇ ਵਿਚਾਰ ਵਾਲੇ ਲੋਕ ਆ ਉਹ ਸਾਰੇ ਜੁੜਨਗੇ। ਲਹਿਰ ਦਾ ਮੁੱਖ ਮਕਸਦ ਕੀ ਆ? ਮੁੱਖ ਮਕਸਦ ਇਹ ਆ ਕਿ ਜਿਹੜੇ ਟੀਚਿਆਂ ਤੋਂ ਸਾਡੀ ਸਿਰਮੌਰ ਜਥੇਬੰਦੀ ਮੁਨਕਰ ਹੋ ਗਈ ਆ, ਠੀਕ ਹੈ ਨਾ, ਜਿਹੜੀ ਇੱਥੋਂ ਪਾਸੇ ਹੋ ਗਈ ਆ, ਉਹਨੂੰ ਵਾਪਸ ਉਸ ਚੀਜ਼ ਨੂੰ ਦੁਬਾਰਾ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਉਹਨੂੰ ਮੁਨਕਰ ਕੀ ਜਿੱਥੋਂ ਜਿਹੜੇ ਉਹਦੇ ਕਾਰਨ ਬਣੇ ਉਹਨਾਂ ਤੋਂ ਆਜ਼ਾਦ ਕਰਾ ਕੇ ਪਾਸੇ ਕਰਕੇ ਉਹਨੂੰ ਵਾਪਸ ਪੰਥ ਦੀ ਝੋਲੀ ਪਾਈਏ, ਲੀਹ ਤੇ ਲੈ ਕੇ।
ਅਕਾਲੀ ਦਲ ਨੂੰ, ਜੋ ਅਕਾਲੀ ਦਲ ਮੌਜੂਦਾ ਹੈ, ਜਿਸ ਨੂੰ ਬਾਦਲ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਸਿਮਰਨਜੀਤ ਮਾਨ ਅਕਾਲੀ ਦਲ ਅੰਮ੍ਰਿਤਸਰ ਵੀ ਹੈਗਾ, ਕਿ ਜੋ ਅਕਾਲੀ ਦਲ ਬਾਦਲ ਵਾਲਾ ਹੈਗਾ ਉਸ ਉੱਪਰ ਪ੍ਰੈਸ਼ਰ ਪਾ ਕੇ ਉਸੇ ਨੂੰ ਸਹੀ ਲੀਹ ਉੱਤੇ ਨਹੀਂ ਲਿਆਇਆ ਜਾ ਸਕਦਾ ਕਿ ਅਲੱਗ ਪਾਰਟੀ ਬਣਾ ਕੇ ਹੀ ਪੰਜਾਬ ਦਾ ਭਲਾ ਹੋ ਸਕਦਾ?
ਦੇਖੋ ਇੱਥੇ ਤੁਹਾਡੇ ਸਵਾਲ 'ਚ ਹੀ ਇਹਦਾ ਜਵਾਬ ਹੈਗਾ। ਜਦੋਂ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਲੋਕਾਂ ਨੇ ਅਕਾਲੀ ਦਲ ਬਾਦਲ ਕਹਿਣਾ ਸ਼ੁਰੂ ਕਰਤਾ, ਹਨਾ, ਇਹਦਾ ਮਤਲਬ ਇੱਕ ਸ਼ਖਸੀਅਤ ਨਾਲ ਆਇਡੈਂਟੀਫਾਈ ਹੋਣ ਲੱਗ ਗਿਆ, ਇੱਕ ਪਰਿਵਾਰ ਨਾਲ ਆਇਡੈਂਟੀਫਾਈ ਹੋਣ ਲੱਗ ਗਿਆ, ਤੇ ਆਹੀ ਸਾਡੀ ਕੌਮ ਦੀ ਤਰਾਸਦੀ ਆ। 2004 ਤੋਂ ਬਾਅਦ 1974 ਚ ਵੈਸੇ ਉਹ ਮੁੱਖ ਏਮਸ ਐਂਡ ਆਬਜੈਕਟਿਵਸ ਬਣਾਏ ਸੀ ਜਾਂ ਮੁੱਖ ਮੰਤਵ ਸੀ, ਉਹ ਤਾਂ ਉਹ ਵਿਸਾਰ ਹੀ ਗਏ। ਤੇ 2004 ਤੋਂ ਬਾਅਦ ਉਹ ਪਿਓਰਲੀ ਟੋਟਲੀ ਕੰਟਰੋਲ ਕਰਨ ਲੱਗ ਗਏ ਕਿ ਇੱਥੋਂ ਤੱਕ ਕਿ ਆਮ ਬੰਦੇ ਦੇ ਜ਼ਿਹਨ 'ਚ ਜਿਹੜਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਉਹ ਅਕਾਲੀ ਦਲ ਬਾਦਲ ਹੀ ਕਹਿਣ ਲੱਗ ਗਏ। ਮਤਲਬ ਕਿ ਐਜ਼ if ਕਿ ਇੱਕ ਘਰੇਲੂ ਕੋਈ ਨਿੱਜੀ ਕੰਪਨੀ ਬਣਾਈ ਆ, ਨਿੱਜੀ ਪ੍ਰੋਪਰਾਈਟਰਸ਼ਿਪ ਹੈਗੀ, ਮਤਲਬ ਇੱਥੋਂ ਤੱਕ ਇਹ ਸਾਥ ਹੈਗੇ। ਅੰਦਰ ਵਾਲਾ ਸਿਸਟਮ ਹੀ ਉਹਨਾਂ ਨੇ ਐਂ ਬਣਾਤਾ ਤੇ ਇਹ ਬਿਲਕੁਲ ਹਟ ਗਏ ਆਪਦੇ ਜੋ ਪੰਥਕ ਮੁੱਦੇ ਸੀਗੇ, ਜੋ ਪੰਥ ਨੂੰ ਤਾਂ ਵਿਸਾਰ ਦਿੱਤਾ, ਨਾਅਰਾ ਵੀ ਉਹਨਾਂ ਦਾ ਸਿਰਫ ਪੰਜਾਬ ਬਚਾਓ ਤੱਕ ਰਹਿ ਗਿਆ, ਠੀਕ ਹੈ, ਪੰਥ ਵਾਲੀ ਤਾਂ ਗੱਲ ਹੀ ਨਹੀਂ ਕਰਦੇ ਪਏ ਉਹ। ਸੋ ਇਹ ਜਿਹੜੀ ਪੋਜੀਸ਼ਨ ਹੈਗੀ ਆ ਇਹ ਸਾਡੇ ਵਾਸਤੇ ਖਤਰਨਾਕ ਆ। ਸਾਡੇ ਵਾਸਤੇ ਜੋ ਅੱਜ ਅਸੀਂ ਤਰਾਸਦੀਆਂ ਝੱਲ ਰਹੇ ਹਾਂ, ਜੋ ਪੰਥ ਦੇ ਤੌਰ ਤੇ ਝੱਲ ਰਹੇ ਹਾਂ, ਪੰਜਾਬ ਦੇ ਤੌਰ ਤੇ ਝੱਲ ਰਹੇ ਹਾਂ, ਸਾਡੇ ਬੱਚਿਆਂ ਦਾ ਪ੍ਰਵਾਸ ਹੋ ਰਿਹਾ, ਅਸੀਂ ਇੱਥੋਂ ਦੀ ਸੱਭਿਅਤਾ ਤੇ ਉੱਤੇ ਅਸਰ ਪੈ ਰਿਹਾ, ਇੱਥੋਂ ਦਾ ਸੱਭਿਆਚਾਰ ਬਦਲ ਰਿਹਾ ਹੈ, ਇੱਥੇ ਜੋ ਨਸ਼ੇ ਆ, ਜਿਵੇਂ ਡੇਰਾਵਾਦ ਵੱਧ ਰਿਹਾ, ਇਹ ਸਾਰਾ ਉਹਦੇ ਵਿੱਚੋਂ ਹੀ ਨਿਕਲਿਆ।
ਕੀ ਪ੍ਰੈਸ਼ਰ ਪਾਇਆ ਜਾ ਸਕਦਾ ਸ਼੍ਰੋਮਣੀ ਅਕਾਲੀ ਦਲ ਉੱਤੇ? ਤੁਹਾਡੀ ਜੇ misal satluz ਬਣੀ ਹੈ ਸੰਸਥਾ, ਪਾ ਸਕਦੀ ਹੈ ਪ੍ਰੈਸ਼ਰ ਜੇ ਤੁਸੀਂ ਆਪ ਚੋਣਾਂ ਨਾ ਲੜੋ, ਕਿ ਚੋਣਾਂ ਲੜਨਾ ਹੀ ਲਾਜ਼ਮੀ ਹੈ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਚੋਣਾਂ ਲੜਨਾ ਇੱਕ ਪਾਰਟ ਆ ਸਾਰੀ ਖੇਡ ਦਾ। ਬਸ ਟੋਟਲ ਤਾਂ ਇਹਦੇ ਵਿੱਚ ਜਿਵੇਂ ਅਸੀਂ ਕਲੀਅਰ ਕੀਤਾ ਕਿ ਜਾਗਰੂਕਤਾ ਲਿਆਉਣੀ, ਠੀਕ ਆ, ਲੀਗਲ ਕੋਈ ਐਕਸ਼ਨ ਲੈਣੇ ਤੇ ਉਹਦੇ ਇਲਾਵਾ ਆਪਣਾ ਇੱਕ ਜਥੇਬੰਦਕ ਤੌਰ ਤੇ ਪ੍ਰੈਸ਼ਰ ਬਣਾਉਣਾ, ਹਨਾ। ਇਹ ਕੋਈ ਅਸੀਂ ਨਹੀਂ ਇਕੱਲਿਆਂ ਨੇ ਬਣਾਉਣਾ, ਇਹ ਨਹੀਂ ਕਿ ਵੀ ਇੱਕ ਸੰਸਥਾ ਨੇ ਬਣਾ ਦੇਣਾ, ਇਹ ਤਾਂ ਸੰਗਤ ਨੇ ਬਣਾ ਦੇਣਾ। ਕਿਸਾਨ ਅੰਦੋਲਨ ਤੁਸੀਂ ਕਵਰ ਕੀਤਾ ਹੀ ਹੈ ਨਾ ਬ੍ਰੌਡਲੀ, ਉਹਦੇ ਵਿੱਚ ਕੀ ਹੋਇਆ ਸੀਗਾ? ਜਿਹੜੀਆਂ ਪਾਰਟੀਆਂ ਪਾਸੇ ਵੀ ਸੀ, ਅਖੀਰ ਉਹ ਪ੍ਰੈਸ਼ਰ ਚ ਆਈਆਂ ਨਾ ਉਸ ਲਾਈਨ ਤੇ, ਠੀਕ ਹੈ ਨਾ, ਉਹਨੂੰ ਕਹਿਣਾ ਪਿਆ ਕਿ ਵੀ ਇਹ ਪੰਜਾਬ ਦੇ ਮੁੱਦੇ ਆ, ਇਹ ਕਿਸਾਨਾਂ ਦੇ ਮੁੱਦੇ ਆ, ਇਹਨਾਂ ਤੇ ਅਸੀਂ ਖੜਦੇ ਹਾਂ। ਹਾਲਾਂਕਿ ਪਹਿਲਾਂ ਜਦੋਂ ਤੱਕ ਲਹਿਰ ਪੂਰੀ ਨਹੀਂ ਡਿਵੈਲਪ ਹੋਈ ਸੀ, ਉਹ ਅਗੇਂਸਟ ਖੜੇ ਸੀ ਉਹਦੇ। ਸੋ ਇਸੇ ਤਰੀਕੇ ਨਾਲ ਇਹ ਦਬਾਅ ਸੰਗਤ ਨੇ ਬਣਾ ਦੇਣਾ। ਉਹ ਦਬਾਅ ਬਣਾਉਣ ਦੇ ਤਰੀਕੇ ਬਹੁਤ ਹੋ ਸਕਦੇ ਆ। ਤਰੀਕੇ ਉਹਦਾ ਜਾਗਰੂਕਤਾ ਵੀ ਇੱਕ ਤਰੀਕਾ ਹੈ, ਕਾਨੂੰਨੀ ਪ੍ਰੈਸ਼ਰ ਵੀ ਉਹਦਾ ਇੱਕ ਤਰੀਕਾ ਹੈ, ਜਥੇਬੰਦ ਹੋ ਕੇ ਦਬਾਅ ਬਣਾਉਣਾ ਵੀ ਇੱਕ ਤਰੀਕਾ ਹੈ, ਫਿਜ਼ੀਕਲ ਦਬਾਅ ਜਿਹਨੂੰ ਆਪਾਂ ਕਹਿੰਦੇ ਆ ਨਾ ਗਰਾਊਂਡ ਤੇ, ਤੇ ਇਲੈਕਸ਼ਨਸ ਵੀ ਇੱਕ ਤਰੀਕਾ। ਇਲੈਕਸ਼ਨਸ ਦੇ ਵਿੱਚ ਕੋਈ ਇਲੈਕਸ਼ਨ ਇਹ ਨਹੀਂ ਇਕੱਲੇ ਕਿ ਵਿਧਾਨ ਸਭਾ ਜਾਂ ਲੋਕ ਸਭਾ ਦੇ ਇਲੈਕਸ਼ਨ ਆ, ਸ਼੍ਰੋਮਣੀ ਕਮੇਟੀ ਦਾ ਜਿਹੜਾ ਇਲੈਕਸ਼ਨ ਉਹ ਵੀ ਬੜੇ ਇੰਪੋਰਟੈਂਟ ਇਲੈਕਸ਼ਨ ਹੈਗੇ ਆ ਸਿੱਖਾਂ।
ਲੜੋਗੇ ਤੁਸੀਂ?
ਹਾਂਜੀ, ਪੱਕਾ।
ਇਸ ਵਾਰੀ ਲੜੋਗੇ?
ਹਾਂ, ਜਦੋਂ ਹੁਣ ਸ਼੍ਰੋਮਣੀ ਕਮੇਟੀ ਦੇ ਇਲੈਕਸ਼ਨ ਹੋਣਗੇ, misal satluz ਆਪ।
ਜਿਹੜੀ ਸਿਆਸੀ ਪਾਰਟੀਆਂ ਨੇ ਉਹ ਐਸਜੀਪੀਸੀ ਵਿੱਚ ਸਿੱਧਾ ਭਾਗ ਲੈ ਨਹੀਂ ਸਕਦੀਆਂ।
ਨਹੀਂ, ਹਲੇ ਤਾਂ ਸੰਵਿਧਾਨ ਦਿੱਤਾ ਹੀ ਨਹੀਂ, ਹਲੇ ਤਾਂ ਇਹ ਉਸ ਤਰੀਕੇ ਨਾਲ ਹੈ ਹੀ ਨਹੀਂ।
ਹੁਣ ਸਵਾਲ ਕਰੀਏ ਕਿ ਪਾਰਟੀਆਂ ਆਉਂਦੀਆਂ ਨੇ, ਪੰਜਾਬ ਦੀ ਖਲਾਅ ਦੀ ਗੱਲ ਕਰੀਏ, ਪੰਜਾਬ 'ਚ ਇਹ ਸਿਆਸੀ ਪਾਰਟੀਆਂ ਲੈ ਕੇ ਖਲਾਅ ਕਿਉਂ ਹੈ? ਕੀ ਅਸੀਂ ਸਿਆਸੀ ਮੁੱਦੇ ਸਮਝ ਲਏ ਨੇ ਲੋਕਾਂ ਨੇ ਵੀ ਸਾਡੇ ਸਿਆਸੀ ਮੁੱਦੇ ਕੀ ਨੇ? ਸਵਾਲ ਤਾਂ ਵੀ ਸਭ ਤੋਂ ਪਹਿਲਾਂ ਲੋਕਾਂ ਨੂੰ ਸਮਝ ਲੱਗੇ ਕਿ ਸਾਡੇ ਮੁੱਦੇ ਕੀ ਨੇ।
ਪਹਿਲੀ ਗੱਲ ਤਾਂ ਇਹ ਹੈ ਕਿ ਲੋਕਾਂ ਨੂੰ ਆਪਾਂ ਇੰਨਾ ਇਹ ਨਾ ਸਮਝੀਏ ਕਿ ਉਹਨਾਂ ਨੂੰ ਮੁੱਦੇ ਨਹੀਂ ਪਤਾ, ਹਨਾ। ਲੋਕਾਂ ਨੂੰ ਸਾਰੇ ਮੁੱਦੇ ਪਤਾ, ਲੋਕਾਂ ਨੂੰ ਸਾਰੀ ਗੱਲ ਸਮਝ ਹੈਗੀ ਆ। ਲੋਕਾਂ ਨੂੰ ਇਹ ਪਤਾ ਹੈ ਕਿ ਸਾਡੇ ਬੱਚਿਆਂ ਨੂੰ ਰੁਜ਼ਗਾਰ ਨਹੀਂ ਇੱਥੇ ਮਿਲ ਰਿਹਾ। ਲੋਕਾਂ ਨੂੰ ਇਹ ਪਤਾ ਹੈ, ਸਿੱਖਾਂ ਨੂੰ ਇਹ ਪਤਾ ਹੈ ਕਿ ਵੀ ਸਾਡੇ ਧਰਮ ਦੇ ਵਿੱਚ ਇੰਟਰਫੇਰੈਂਸ ਹੋ ਰਹੀ ਹੈ, ਠੀਕ ਹੈ। ਲੋਕਾਂ ਨੂੰ ਇਹ ਪਤਾ ਹੈ ਕਿ ਵੀ ਬਾਹਰੋਂ ਆ ਕੇ ਇੱਥੇ ਸੈਟਲਰ ਵਸ ਰਹੇ ਹੈਗੇ ਤੇ ਸਾਡੀ ਸੱਭਿਆਚਾਰ ਤੇ ਅਸਰ ਪੈ ਰਿਹਾ। ਲੋਕਾਂ ਨੂੰ ਇਹ ਪਤਾ ਹੈ ਕਿ ਪੰਜਾਬ ਕਰਜ਼ਾਈ ਹੋ ਰਿਹਾ। ਇਹ ਤੁਸੀਂ ਕਿਤੇ ਤੁਰ ਜਾਓ, ਸਾਰਿਆਂ ਨੂੰ ਪਤਾ, ਠੀਕ ਹੈ। ਉਹਨਾਂ ਨੂੰ ਇੱਕ ਡਾਇਰੈਕਸ਼ਨ ਦੇਣੀ ਤੇ ਉਹਨਾਂ ਦੇ ਵਿੱਚ ਇਹ ਦੱਸਣਾ ਕਿ ਰਾਹ ਕੀ ਆ ਆਪਣਾ, ਠੀਕ ਆ, ਉਹ ਆਪਾਂ ਕੀਤਾ। ਇਹ ਕਹਿਣਾ ਕਿ ਵੀ ਲੋਕਾਂ ਨੂੰ ਨਹੀਂ ਪਤਾ, ਤਾਂ ਇਹ ਤਾਂ ਆਪਾਂ ਲੋਕਾਂ ਨੂੰ ਬਹੁਤ ਮਤਲਬ ਬੌਧਿਕ ਪੱਧਰ ਤੇ ਕੰਗਾਲ ਸਮਝੀਏ ਤਾਂ ਹੈ, ਪਰ ਲੋਕ ਬਹੁਤ ਉਹਨਾਂ ਦੇ ਚੇਤਨ ਤੇ ਅਵਚੇਤਨ ਮਨ 'ਚ ਸਾਰੀਆਂ ਗੱਲਾਂ ਕਲੀਅਰ ਹੈ। ਜੇ ਅੱਜ ਉਹ ਬਾਰਡਰਾਂ ਤੇ ਬੈਠੇ ਹੈਗੇ ਆ ਤਾਂ ਉਹਨਾਂ ਨੂੰ ਪਤਾ ਹੈ ਕਿ ਸਾਡਾ ਖੇਤੀਬਾੜੀ ਜਿਹੜਾ ਸੈਕਟਰ ਉਹ ਕ੍ਰਾਈਸਿਸ 'ਚ ਆ। ਜੇ ਪੰਜਾਬ ਦੇ ਵਿੱਚੋਂ ਜਿਹੜਾ ਬਿਜ਼ਨਸਮੈਨ ਆ ਉੱਠ ਕੇ ਯੂਪੀ ਜਾ ਰਿਹਾ, ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਮੇਰੇ ਕੋਲੇ ਬਿਜ਼ਨਸ ਵਾਲਾ ਮਾਹੌਲ ਨਹੀਂ ਰਿਹਾ, ਠੀਕ ਹੈ। ਇਹ ਪੰਜਾਬ ਨੂੰ ਪਤਾ ਹੈ ਕਿ ਬਾਰਡਰ ਖੋਲ੍ਹਣੇ ਜ਼ਰੂਰੀ ਹੈਗੇ ਆ ਉੱਧਰ ਦੀ, ਤਾਂ ਸਾਡਾ ਵਪਾਰ ਵਧੂਗਾ। ਇਹ ਹਰੇਕ ਬੰਦਾ ਗੱਲ ਕਰਦਾ ਪਿਆ। ਅਕਾਲੀ ਦਲ 'ਚ ਕੀ ਪ੍ਰੋਬਲਮਸ, ਉਹ ਵੀ ਲੋਕਾਂ ਨੂੰ ਪਤਾ ਹੈ। ਗੱਲ ਆ ਕਿ ਵੀ ਉਹਨੂੰ ਅੱਗੇ ਹੋ ਕੇ ਉਸ ਚੀਜ਼ ਦਾ ਪਲੇਟਫਾਰਮ ਦੇਣਾ ਲੋਕਾਂ ਨੂੰ ਕਿ ਹਾਂ ਵੀ ਆਪਾਂ ਇਹਨੂੰ ਸਿਰੇ ਲਾਈਏ।
ਅਕਾਲੀ ਦਲ ਦਾ ਤੁਸੀਂ ਜ਼ਿਕਰ ਕੀਤਾ, ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਕਿਉਂ ਨਹੀਂ? ਕਿਉਂਕਿ ਕਾਂਗਰਸ ਵੀ 10 ਸਾਲ 2000 ਤੋਂ ਬਾਅਦ ਰਹਿ ਚੁੱਕੀ ਹੈ। ਅਕਾਲੀ ਦਾ ਆਮ ਆਦਮੀ ਪਾਰਟੀ ਹੁਣ ਤਕਰੀਬਨ 3 ਸਾਲ ਹੋ ਗਏ ਨੇ।
ਦੇਖੋ, ਆਪਾਂ ਬਿਲਕੁਲ ਕਲੀਅਰ ਗੱਲ ਕਰਦੇ ਹਾਂ ਜੀ ਕਿ ਅੱਜ ਜੇ ਪੰਜਾਬ ਦੇ ਤੇ ਪੰਥ ਦੇ ਮੁੱਦਿਆਂ ਤੇ ਕੋਈ ਪਾਰਟੀ ਖੜਨੀ ਆ ਤਾਂ ਉਹ ਅਕਾਲੀ ਲਹਿਰ ਨੇ ਖੜਨਾ, ਅਕਾਲੀ ਸੋਚ ਨੇ ਖੜਨਾ। ਜਿਹੜੀ ਲੋਕ ਕਾਂਗਰਸ 'ਚ, ਜਿਹੜੇ ਕਾਂਗਰਸ ਆ ਜਾਂ ਉਹ ਆਮ ਆਦਮੀ ਪਾਰਟੀ ਆ, ਉਹ ਉਸ ਸੋਚ ਜਾਂ ਉਸ ਸਿਧਾਂਤ ਦੀ ਪਾਰਟੀ ਹੈ ਨਹੀਂ। ਉਹਨਾਂ ਨੇ ਹਮੇਸ਼ਾ ਨੁਕਸਾਨ ਹੀ ਕੀਤਾ ਹੈ। ਕਾਂਗਰਸ ਨੇ ਕੀ ਭਲਾ ਕੀਤਾ ਪੰਜਾਬ ਦਾ? ਟੈਂਕ ਚੜ੍ਹਾਤੇ, 84 ਲਿਆਤੀ, ਪਾਣੀ ਚੱਕ ਕੇ ਦੇਤਾ ਸਾਰਾ ਬਾਹਰ। ਉਹ ਤਾਂ ਵੈਸੇ ਹੀ ਨਹੀਂ ਹੋਣੀ ਚਾਹੀਦੀ ਇੱਥੇ।
ਨਹੀਂ, ਫਿਰ ਲੋਕਾਂ ਨੇ ਜਿਤਾਇਆ ਵੀ ਤਾਂ ਪੰਜਾਬ ਦੇ ਲੋਕਾਂ ਨੇ।
ਫਿਰ ਲੋਕਾਂ ਨੇ ਜਿਤਾਇਆ because ਦੂਜੇ ਪਾਸੇ ਤੁਹਾਡੇ ਕੋਲੇ ਉਹ ਅਵੇਲੇਬਲ ਹੀ ਹੈ ਨਹੀਂ ਹੈ। ਦੂਜੇ ਉਹ ਅਕਾਲੀ ਸੀਗੇ ਤੇ ਅਕਾਲੀ ਸਟਰਗਲ ਕਰਦੇ ਸੀ ਤੇ ਉਹ ਪ੍ਰੋਟੈਕਸ਼ਨ ਕਰ ਰਹੇ ਸੀ ਲੋਕਾਂ ਦੀ।
ਨਹੀਂ, ਅਕਾਲੀ ਤਾਂ ਉਦੋਂ ਵੀ ਹੈਗੇ ਸੀ ਜਦੋਂ ਜਿਤਾਇਆ।
ਦੇਖੋ, ਵੋਟ ਰਾਜਨੀਤੀ 'ਚ ਤਾਂ ਅੰਬੇਦਕਰ ਨੂੰ ਵੀ ਹਰਾਤਾ ਸੀ ਲੋਕਾਂ ਨੇ।
ਅਗਲਾ ਸਵਾਲ ਇਹ ਆਉਂਦਾ ਕਿ ਤੁਸੀਂ ਟੀਚੇ ਵੀ ਆਪਣੇ ਗਿਣਾਏ ਨੇ, ਕਿ ਐਸਜੀਪੀਸੀ ਦਾ ਜੋ ਵੀ ਢਾਂਚਾ ਬਣਿਆ ਹੋਇਆ ਵੀ ਕਿਵੇਂ ਵੋਟ ਕਰਨੀ, ਉਸ ਨੂੰ ਲੈ ਕੇ ਤੁਸੀਂ ਲੀਗਲ ਕੀ ਕਰ ਰਹੇ ਹੋ? ਕਿ ਤੁਹਾਡਾ ਵਕੀਲ ਖੜਾ ਉਸ ਪਾਸੇ?
ਹਾਂਜੀ, ਅਸੀਂ ਉਹਦੇ ਤੇ ਐਸਜੀਪੀਸੀ ਦੇ ਉੱਤੇ ਲੀਗਲੀ ਵੀ ਤੇ ਇੱਥੇ ਵੀ ਜਾ ਕੇ ਗੁਰਦੁਆਰਾ ਕਮਿਸ਼ਨ 'ਚ ਗੱਲ ਕੀਤੀ ਆ। ਉਹਦੇ ਵਿੱਚ ਵੋਟਾਂ ਘੱਟ ਬਣ ਰਹੀਆਂ, ਜਿਹਦੇ ਵਿੱਚ ਵੱਡੀ ਗੱਲ ਆਪਾਂ ਇਹ ਸਾਹਮਣੇ ਲਿਆਂਦੀ ਆ ਕਿ ਜਿਹੜਾ ਤੁਹਾਡਾ ਤਰੀਕਾਕਾਰ ਆ ਵੋਟ ਬਣਾਉਣ ਦਾ, ਉਹਦੇ ਵਿੱਚ ਹੀ ਗਲਤੀ ਹੈਗੀ ਆ। ਤੇ ਕਿਉਂਕਿ ਅੱਜ ਦੀ ਡੇਟ 'ਚ ਜਿਹੜੀ ਵੋਟ ਐਪਲੀਕੇਸ਼ਨ ਆ ਉਹ ਟੈਕਨੋਲੋਜੀ ਨਾਲ ਵੀ ਲਈ ਜਾ ਸਕਦੀ ਹੈ, ਮਤਲਬ ਸੈੱਲ ਫੋਨ ਦੇ ਉੱਤੇ ਜਾਂ ਐਪ ਰਾਹੀਂ ਵੀ ਲਈ ਜਾ ਸਕਦੀ ਹੈ। ਜੇ ਵਿਧਾਨ ਸਭਾ ਦੀ ਲਈ ਜਾ ਸਕਦੀ ਹੈ, ਲੋਕ ਸਭਾ ਦੀ ਲਈ ਜਾ ਸਕਦੀ ਹੈ, ਤਾਂ ਸਾਡੀ ਕਿਉਂ ਨਹੀਂ ਲਈ ਜਾ ਸਕਦੀ? ਅੱਜ ਤੁਸੀਂ ਵੀ ਜਿਵੇਂ ਨੌਜਵਾਨ ਹੋ, ਤੁਸੀਂ ਵੇਖੋ, ਤੁਸੀਂ ਖਰੀਦੋ ਫਰੋਖਤ ਕਰਦੇ ਹੋ, ਗੂਗਲ ਪੇ ਨਾਲ ਪੇ ਕਰਨ ਦੀ ਕੋਸ਼ਿਸ਼ ਕਰਦੇ ਹੋ ਜਾਂ ਜ਼ੋਮੈਟੋ ਤੇ ਆਰਡਰ ਕਰਦੇ ਹੋ, ਸਿਮ ਲੈਣ ਜਾਂਦੇ ਹੋ ਤਾਂ ਉਵੇਂ ਲੈਂਦੇ ਹੋ। ਜੇ ਸਾਰਾ ਕੁਝ ਖਤਮ ਹੋ ਜਾਏ ਤਾਂ ਡੈਫੀਨੇਟਲੀ ਇਹ ਖਤਮ ਮੁਸ਼ਕਲਾਂ ਆ ਜਾਂਦੀਆਂ। ਪਰ ਜਿਹੜਾ ਸਾਡਾ ਤਰੀਕਾਕਾਰ ਉਹਨਾਂ ਨੇ ਬਣਾਇਆ, ਪਹਿਲੀ ਗੱਲ ਤਾਂ ਸਮੇਂ ਸਿਰ ਚੋਣਾਂ ਨਹੀਂ ਕਰਾਉਂਦੇ। ਜੇ ਸਮੇਂ ਚੋਣਾਂ ਡਿਕਲੇਅਰ ਕਰਦੇ ਆ ਤਾਂ ਐਸਾ ਮੁਸ਼ਕਲ ਤਰੀਕਾਕਾਰ ਬਣਾਤਾ ਵੋਟ ਬਣਾਉਣ ਦਾ ਕਿ ਨਾਲ ਪ੍ਰਿੰਟਰ ਰੱਖੋ, ਕੈਮਰੇ ਰੱਖੋ, ਫਿਰ ਵੋਟਾਂ ਬਣਨਗੀਆਂ, ਕਿ ਵੀ ਆਹ ਫੋਟੋਕਾਪੀ, ਉਹ ਫੋਟੋਕਾਪੀ। ਉਹਨੂੰ ਕਿਉਂ ਨਹੀਂ ਸਿੰਪਲੀਫਾਈ ਕਰਦੇ ਜਿਹੜਾ ਕਿ ਹੋ ਸਕਦਾ? ਇੱਕ ਤਾਂ ਇਹਦੇ ਬਾਰੇ ਗੱਲ ਕੀਤੀ ਆ। ਫਿਰ ਅਨੋਮਲੀਜ਼ ਆ ਉਹਦੇ ਵਿੱਚ ਬਹੁਤ ਜ਼ਿਆਦਾ ਕਿ ਜਿਵੇਂ ਬਲਕ ਦੇ ਵਿੱਚ ਵੋਟ ਨਹੀਂ ਲੈਣੀ। ਹੁਣ ਬਲਕ ਦਾ ਕੀ ਮਤਲਬ ਆ? 5 ਬਲਕ ਆ, 50 ਬਲਕ ਆ, 200, 500 ਬਲਕ ਆ। ਇਹਦੇ ਬਾਰੇ ਉਹਨੇ ਰਿਪਰੈਜ਼ੈਂਟੇਸ਼ਨ ਵੀ ਕੀਤੀ ਆ ਤੇ ਕੇਸ ਵੀ ਕੀਤਾ ਹਾਈ ਕੋਰਟ ਦੇ ਵਿੱਚ, ਅਪੀਲ ਵੀ ਕੀਤੀ ਆ। ਫਿਰ ਉਦੋਂ ਵੱਡੀ ਗੱਲ ਆ ਕਿ ਵੀ 21 ਸਾਲ ਦਾ ਬੱਚਾ ਵੋਟ ਪਾ ਸਕਦਾ, ਆਪਣਾ 18 ਸਾਲ ਦਾ ਨੌਜਵਾਨ ਵੋਟ ਪਾ ਸਕਦਾ ਵਿਧਾਨ ਸਭਾ ਵਾਸਤੇ, ਪਰ ਐਸਜੀਪੀਸੀ ਕਹਿੰਦੀ 21 ਸਾਲ, ਇਲੈਕਸ਼ਨ 'ਚ 21 ਸਾਲ ਦਾ, ਕਿ 3 ਸਾਲ ਮਤਲਬ ਪੰਥ ਬਾਰੇ ਉਹਨੂੰ ਬੁੱਧੀ ਲੇਟ ਆਉਂਦੀ ਆ ਉਸੇ ਬੱਚੇ ਨੂੰ। ਸੋ ਇਹ ਜਿਹੀਆਂ ਜਿਹੜੀਆਂ ਸਾਡੇ ਨਾਲ ਵਿਤਕਰੇ ਹੋ ਰਹੇ ਆ, ਉਹਨਾਂ ਦੇ ਅਗੇਂਸਟ ਆਪਾਂ ਕਾਨੂੰਨੀ ਕਾਰਵਾਈ ਵੀ ਆਰੰਭੀ ਵੀ ਆ, ਉਹਦੇ ਅਗੇਂਸਟ ਜਾਗਰੂਕਤਾ ਵੀ ਕਰ ਰਹੇ ਆ ਤੇ ਉਹਦੇ ਰੈਗੂਲਰਲੀ ਆਪਾਂ ਗੁਰਦੁਆਰਾ ਕਮਿਸ਼ਨ ਨੂੰ ਮਿਲ ਕੇ ਕਹਿ ਰਹੇ ਆ ਤੇ ਉਹਦੇ ਤੇ ਕਈਆਂ ਚੀਜ਼ਾਂ ਤੇ ਉਹ ਮੰਨੇ ਵੀ ਹੈਗੇ।
ਤੁਸੀਂ ਬਾਰ-ਬਾਰ ਪੰਥਕ ਸ਼ਬਦ ਦਾ ਵਰਤੋਂ ਕਰਦੇ ਹੋ, ਸੰਗਤ ਦਾ, ਇਹ ਸਿਮਰਨਜੀਤ ਮਾਨ ਵੀ ਕਰਦੇ ਨੇ ਇਹੀ ਸ਼ਬਦ ਦੀ ਵਰਤੋਂ। ਲੱਗਦਾ ਵੀ ਸਿਮਰਨਜੀਤ ਮਾਨ ਨਾਲ ਗੱਲ ਕਰ ਲੈਣੀ ਚਾਹੀਦੀ ਸੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਲਾਈਨ ਉੱਤੇ ਚੱਲ ਲੈਂਦੇ ਤੁਸੀਂ?
ਇਹ ਵੇਖੋ, ਸ਼੍ਰੋਮਣੀ ਜਿਹੜਾ ਉਹਨਾਂ ਦਾ ਹੈਗਾ ਮਾਨ ਸਾਹਿਬ ਦਾ, ਉਹ ਜਿਹੜਾ ਉਹਨਾਂ ਦੇ ਟੀਚੇ ਹੈਗੇ ਆ, ਉਹਨਾਂ ਨੇ ਜੋ ਮਿੱਥੇ ਵੇ ਆ, ਉਹਨਾਂ ਨਾਲੋਂ ਤਰੀਕਾਕਾਰ ਸਾਡਾ ਥੋੜ੍ਹਾ ਵੱਖਰਾ ਹੈਗਾ। ਪਰ ਇਹ ਆ ਕਿ ਵੀ ਕੁਝ ਪੰਥਕ ਮੁੱਦੇ ਹੋਣਗੇ ਜਿਹੜੇ ਤੇ ਸਾਰੀ ਲਹਿਰ ਬਣੂਗੀ, ਸਾਰੇ ਲੋਕ ਇਕੱਠੇ ਤੁਰਨਗੇ, ਪਰ ਕਈਆਂ ਚੀਜ਼ਾਂ ਤੇ ਵਖਰੇਵੇਂ ਅਸੀਂ ਇਸ ਜੋ ਤੁਸੀਂ ਪੜ੍ਹੋਗੇ ਇਹਦੇ ਵਿੱਚ ਜਿਹੜੇ ਅਸੀਂ ਚੀਜ਼ਾਂ ਮੰਗ ਰਹੇ ਹਾਂ, ਆਬਜੈਕਟਿਵਸ ਮੰਗ ਰਹੇ ਹਾਂ, ਉਹਨਾਂ ਨਾਲੋਂ ਥੋੜ੍ਹੇ ਜਿਹੇ ਵੱਖਰੇ।
ਠੀਕ ਆ, ਆਉਣ ਦਾ ਅਧਿਕਾਰ ਸਭ ਨੂੰ ਹੈ, ਪਰ ਇੱਕ ਬੰਦੇ ਦਾ ਟੀਚਾ ਹੁੰਦਾ, ਇੱਕ ਲਕਸ਼ ਹੁੰਦਾ ਬੰਦੇ ਦਾ, ਇੱਕ ਬੰਦੇ ਦੀ ਸੋਝੀ ਹੁੰਦੀ ਹੈ। ਠੀਕ ਹੈ, ਤੁਸੀਂ ਚੀਜ਼ਾਂ ਲੈ ਕੇ ਚੱਲੇ ਹੋ, ਫਿਰ ਤੁਸੀਂ ਡਿਸਾਈਡ ਕੀਤਾ ਵੀ misal satluz ਹੁਣ 2027 ਦੇ ਵਿੱਚ ਜਾ ਕੇ ਚੋਣਾਂ ਲੜੇਗੀ। ਇਹ ਫੈਸਲਾ ਜੋ ਤੁਸੀਂ ਲਿਆ ਜਾਂ ਆਪਦੇ ਸਾਥੀਆਂ ਨਾਲ ਬੈਠ ਕੇ ਲਿਆ, ਕਿਵੇਂ ਇਸ ਰਾਹ ਤੇ ਚੱਲ ਪਏ? ਤੁਹਾਨੂੰ ਕਿਉਂ ਲੱਗਿਆ ਵੀ ਨਹੀਂ, ਸਿਆਸੀ ਪਾਰਟੀ ਵੀ ਆਪ ਨੂੰ ਹੀ ਬਣਾ ਕੇ ਇਸ ਸਿਸਟਮ ਵਿੱਚ ਆਉਣਾ ਪੈਣਾ?
ਇਹ ਸਾਨੂੰ ਕਿਉਂ ਨਹੀਂ ਲੱਗਣਾ ਚਾਹੀਦਾ? ਮਤਲਬ ਕਿ ਕੋਈ ਨਹੀਂ, ਮੈਨੂੰ ਦੱਸੋ, ਜੇ ਅਧਿਕਾਰ ਆ ਤਾਂ ਫਿਰ ਸਾਨੂੰ ਸੋਚਣਾ ਕਿਉਂ ਨਹੀਂ ਚਾਹੀਦਾ?
ਨਹੀਂ, ਮੈਂ ਕਿਹਾ ਤੁਹਾਡਾ ਅਧਿਕਾਰ ਹੈ। ਨਹੀਂ, ਮੈਂ ਤਾਂ ਕਹਿ ਰਿਹਾ ਜਦੋਂ ਆਪਾਂ ਗੱਲ ਕਰਨੀ, ਕਿਉਂਕਿ ਚੋਣਾਂ ਤੋਂ ਪਹਿਲਾਂ ਕਾਫੀ ਪਾਰਟੀਆਂ ਇਸੇ ਪ੍ਰੈਸ ਕਲੱਬ ਦੇ ਵਿੱਚ ਬਣ ਚੁੱਕੀਆਂ ਨੇ, ਪਰ ਉਸ ਤੋਂ ਬਾਅਦ ਦਿਖਾਈ ਨਹੀਂ ਦਿੰਦੀਆਂ। ਕਾਫੀ ਪਾਰਟੀਆਂ ਇੱਥੇ ਬਣ ਕੇ।
ਪਹਿਲੀ ਗੱਲ ਤਾਂ ਵੇਖੋ, ਅਸੀਂ ਕੋਈ ਆਏ ਨਹੀਂ ਕਿ ਅਚਨਚੇਤ ਆ ਕੇ ਇੱਕ ਪਾਰਟੀ ਬਣਾ ਲਈ। ਜਿੰਨੇ ਲੋਕ ਵੀ ਉਸ ਆਏ ਆ ਅੱਜ, ਜਿੰਨੇ ਮੰਚ ਤੇ ਬੈਠੇ ਸੀ ਜਾਂ ਜਿੰਨੇ ਵੀ ਜੁੜੇ ਵੀ, ਉਹ ਕਈ ਸਾਲਾਂ ਤੋਂ ਸੰਘਰਸ਼ 'ਚ ਗਏ ਆ। ਉਹ ਸਮਝਦੇ ਆ, ਮਤਲਬ ਕਈ ਤਾਂ 25 25 30 30 ਸਾਲਾਂ ਤੋਂ ਸੰਘਰਸ਼ 'ਚ ਗਏ ਆ, ਕਈ ਨਵੇਂ ਨੌਜਵਾਨਾਂ ਹੋਣਾ ਹੀ ਆਉਣਾ ਸੀ ਉਹਨਾਂ ਨੇ ਕਿਉਂਕਿ ਹੋਣਾ ਹੈ ਤੋਂ ਸੰਘਰਸ਼ 'ਚ ਗਏ ਆ। ਫਿਰ ਪਿਛਲੇ ਸਾਲ ਡੇਢ ਸਾਲ ਤੋਂ ਅਸੀਂ ਰੈਗੂਲਰਲੀ ਕਿਸੇ ਨਾ ਕਿਸੇ ਮੁੱਦੇ ਤੇ ਸਟਰਗਲ ਕਰ ਰਹੇ ਹਾਂ ਤੇ ਫਿਰ ਇਹ ਕਹਿ ਰਹੇ ਹਾਂ ਕਿ ਅਸੀਂ ਸਟੈਪ ਵਾਈਜ਼ ਜਾਵਾਂਗੇ, ਪਹਿਲਾਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਲੜਾਂਗੇ, ਫਿਰ ਇੱਕ ਲਹਿਰ ਬਣਾਵਾਂਗੇ, ਫਿਰ ਅਸੀਂ 27 ਦੇ ਵਿੱਚ ਇਲੈਕਸ਼ਨ ਪੋਲਿਟਿਕਸ 'ਚ ਆਵਾਂਗੇ। ਤਾਂ ਉਦੋਂ ਇਹ ਇੱਕ ਲੰਬਾ ਪੈਂਡਾ ਤੈਅ ਕਰਕੇ ਹੀ ਆਵਾਂਗੇ ਨਾ, ਪ੍ਰੂਵ ਕਰਕੇ ਆਵਾਂਗੇ ਆਪਦੇ ਆਪ ਨੂੰ ਗਰਾਊਂਡ ਤੇ, ਜਿਵੇਂ ਪ੍ਰੂਵ ਕਰ ਰਹੇ ਹਾਂ ਪਿੱਛੇ ਕੋਈ ਜਿੱਥੇ ਵੀ ਕੋਈ ਹੋਇਆ, ਜੇ ਪਾਣੀਆਂ ਦੇ ਕੰਕਰੀਟ ਕਰਨ, ਉਹ ਨਹਿਰਾਂ ਰਾਜਸਥਾਨ ਦੀਆਂ ਕੰਕਰੀਟ ਕਰਨ ਤੋਂ ਰੋਕਣੀਆਂ ਸੀ ਤਾਂ ਨੌਲੇਜ ਵਾਈਜ਼ ਸਾਡੇ ਗਰੁੱਪ ਕੋਲੇ ਬੈਸਟ ਸੀਗੀ, ਗਿਆਨ ਜਿਹਨੂੰ ਕਹਿੰਦੇ ਉਹਦੇ ਬਾਰੇ, ਠੀਕ ਆ, ਉਹਦੇ ਆਲਟਰਨੇਟਿਵਸ ਕੀ ਹੋ ਸਕਦੇ ਆ, ਪ੍ਰੈਸ਼ਰ ਕਿਵੇਂ ਡਿਵੈਲਪ ਕੀਤਾ ਜਾ ਸਕਦਾ ਸਰਕਾਰ ਤੇ, ਸਰਕਾਰ ਕਿਸ ਗੱਲ ਤੇ ਮੰਨੂਗੀ, ਉਹ ਸਾਰੇ ਪੱਖ ਅਸੀਂ ਪੂਰੇ ਹੈਗੇ ਆ। ਇਸੇ ਤਰੀਕੇ ਨਾਲ ਜੇ ਅਗਾਂਹ ਵਿਰਾਸਤ ਸੰਭਾਲ ਮੋਰਚੇ ਸੀਗੇ ਤਾਂ ਬਿਲਕੁਲ ਤਰੀਕੇ ਨਾਲ ਅਸੀਂ ਰਿਜ਼ਲਟ ਦਿੱਤੇ ਹੈਗੇ ਆ। ਸੋ ਸਾਡਾ ਰਾਈਟ ਕਿਉਂ ਨਹੀਂ, ਕਿਉਂ ਜੰਮਣਾ ਹੀ ਜ਼ਰੂਰੀ ਹੈ ਕਿਸੇ ਘਰ 'ਚ ਵੀ ਕਿ ਉਹਦਾ ਹੀ ਹੱਕ ਹੁੰਦਾ?
ਨਹੀਂ, ਮੈਂ ਤਾਂ ਕਿਹਾ ਰਾਈਟ ਹੈਗਾ ਤੁਹਾਡਾ।
ਹਾਂ ਬਸ ਫਿਰ
ਅੱਛਾ, ਇੱਕ ਸਵਾਲ ਹੈ, ਤੁਸੀਂ ਇੱਕ ਪੋਸਟ ਪਾਈ ਸੀ ਮਾਰਚ 13 ਨੂੰ, ਕੰਮ ਕਰੋ ਕੋਈ ਰੋਕ ਨਹੀਂ ਪੂਰਬੀਏ ਦੀ ਪਰ ਵੋਟ ਨਹੀਂ।
ਬਿਲਕੁਲ ਇਹਦੇ 'ਚ ਵੀ ਲਿਖਿਆ ਜੀ,
ਕੀ ਤੁਸੀਂ ਕਿਸੇ ਨੂੰ ਕੰਮ ਨਹੀਂ ਕਰਨ ਦੇਣਾ ਇੱਥੇ?
ਇੱਕ ਲਿਖਿਆ ਕੰਮ ਕਰੋ ਕੋਈ ਰੋਕ ਨਹੀਂ।
ਫਿਰ ਕਿਸ ਚੀਜ਼ ਦੀ ਰੋਕ ਹੈ? ਪੂਰਬੀਆ ਸ਼ਬਦ ਤੁਸੀਂ ਵਰਤਿਆ,
ਕਿਉਂ ਇਹ ਲਿਖਿਆ ਸਾਫ਼ ਕਿ ਕੰਮ ਕਰੋ ਕੋਈ ਰੋਕ ਨਹੀਂ, ਕੰਮ ਕਰੋ, ਆਓ ਇੱਥੇ ਕੰਮ ਕਰੋ। ਪਰ ਜਿਸ ਤਰੀਕੇ ਨਾਲ ਸੈਟਲਰਸ ਵਾਂਗੂ ਆ ਰਿਹਾ, ਸਾਡੇ ਸੱਭਿਆਚਾਰ ਨੂੰ ਬਦਲ ਰਹੇ ਆ, ਟ੍ਰੇਨਾਂ ਦੀਆਂ ਟ੍ਰੇਨਾਂ ਭਰ ਕੇ ਆ ਰਹੀਆਂ, ਜਿਹੜੇ ਸਾਰੇ ਤੁਹਾਡੇ ਆ ਜਿਹੜੇ ਗੰਗਾ ਜਮਨਾ ਏਰੀਆ ਚੋਂ ਆਈ ਜਾ ਰਹੇ, ਕਿੰਨੇ ਆਬਾਦੀ ਆ, ਆਪ ਮੋਹਾਲੀ ਦੇ ਆਸ-ਪਾਸ ਵੇਖ ਲਓ, ਲੁਧਿਆਣੇ ਦੇ ਆਸ-ਪਾਸ ਵੇਖ ਲਓ, ਅੱਜ ਦੀ ਡੇਟ 'ਚ ਅੱਡ ਅੱਡ ਫਿਗਰ ਆ ਰਿਹਾ।
ਕੌਣ ਬਦਲਦਾ? ਕੌਣ?
ਕੱਲ੍ਹ ਪਰਸੋਂ ਕੁੱਟੇ ਆ ਲੋਕ, ਮੈਂ ਸੀਰੀਜ਼ ਵੇਖੀ ਹੈ, ਆ ਵੀਡੀਓ ਚੱਲ ਰਹੀ ਹੈ, ਬੜੀ ਵਾਇਰਲ ਹੋਈ ਹੈ, ਠੀਕ ਹੈ ਨਾ, ਪੰਜਾਬੀ ਕੁੱਟੇ ਉਹਨਾਂ ਨੇ ਫੜ ਕੇ, ਉਹ ਗਰੁੱਪ ਬਣਿਆ ਹੋਇਆ ਗੈਂਗਸਟਰ ਦਾ ਵੀ ਸਾਨੂੰ ਜਿੱਥੇ ਵੀ। ਤਾਂ ਜੇ ਸਾਡੀ ਇਹ ਹਾਲਤ ਹੋ ਗਈ ਅੱਜ ਇੱਥੇ ਕਿ ਸਾਡੇ ਸੱਭਿਆਚਾਰ ਦੇ ਉੱਤੇ ਅਸਰ ਪੈ ਰਿਹਾ, ਸਾਡੀ ਪੋਲਿਟਿਕਸ ਤੇ ਅਸਰ ਪੈ ਰਿਹਾ, ਸਾਡਾ ਜਿਹੜਾ ਇਹ ਪੁਰਾਣਾ ਖਿੱਤਾ ਸੀ ਸਾਡੇ ਪੁਰਖਾਂ ਨੇ ਸੰਭਾਲ ਕੇ ਰੱਖਿਆ, ਜਿਹਦੇ ਪਿੱਛੇ ਅਸੀਂ ਜਾਨਾਂ ਦਿੱਤੀਆਂ, ਅਬਦਾਲੀਆਂ ਨਾਲ ਟੱਕਰੇ ਹਾਂ, ਨਾਦਰ ਸ਼ਾਹ ਨਾਲ ਟੱਕਰੇ ਹਾਂ, ਮੁਗਲਾਂ ਨਾਲ ਟੱਕਰੇ ਹਾਂ, ਉਦੋਂ ਬਾਅਦ ਪੰਜਾਬੀ ਸੂਬੇ ਵਾਸਤੇ ਜਾਨ ਦੇ ਕੇ ਬਣਾਏ ਆ, ਉਹ ਅੱਜ ਦੁਬਾਰਾ ਜੇ ਮਤਲਬ ਐਂ ਹੋ ਜੇ ਸੈਟਲਰਸ ਆ ਕੇ ਬਹਿ ਜਾਣ ਤਾਂ ਕੋਈ ਹੱਲ।
ਫਿਰ ਤੁਸੀਂ ਜੇ ਸੱਤਾ ਵਿੱਚ ਆ ਕੇ ਕੀ ਕਰੋਗੇ ਇਹਨਾਂ ਲਈ?
ਅਸੀਂ ਪਾਲਿਸੀ ਲਿਆਵਾਂਗੇ ਜੀ, ਨੀਤੀ ਲਿਆਵਾਂਗੇ ਕਿ ਕੌਣ ਇੱਥੇ ਵਸ ਸਕਦਾ, ਕੌਣ ਨਹੀਂ ਵਸ ਸਕਦਾ, ਕੀ ਉਹਦੇ, ਜਿਵੇਂ ਹਿਮਾਚਲ ਚ ਆਈ ਵੀ ਹੈ ਤੁਹਾਡੇ ਨਾਲ ਹੀ ਠੀਕ ਹੈ ਨਾ? ਹਿਮਾਚਲ 'ਚ ਜੇ ਉਹ ਨੀਤੀ ਤੁਸੀਂ ਸਵਾਲ ਨਹੀਂ ਪੁੱਛਦੇ, ਸਾਨੂੰ ਸਵਾਲ ਪੁੱਛਦੇ ਹੋ ਆ ਕੇ ਕਿ ਵੀ ਕਿਉਂ ਆਵੇ, ਹੈ ਨਾ? ਇਹ ਕਿਉਂ ਨਹੀਂ ਕਹਿੰਦੇ ਵੀ ਹਿਮਾਚਲ 'ਚ ਜਾਣ ਪੰਜਾਬੀ ਬਈ?
ਨਹੀਂ, ਹਿਮਾਚਲ ਦੀ ਪਾਲਿਸੀ ਜੋ ਬਣੀ ਹੋਈ ਹੈ ਕਾਫੀ ਠੀਕ ਹੈ, ਤੁਸੀਂ ਪਾਲਿਸੀ ਡਿਮਾਂਡ ਕਰ ਰਹੇ ਹੋ ਕਾਫੀ ਨਹੀਂ, ਠੀਕ ਹੈ, ਤੁਸੀਂ ਤੁਹਾਡਾ ਸੰਘਰਸ਼ ਸਹੀ ਹੈ, ਜੋ ਤੁਸੀਂ ਸੋਚਦੇ ਹੋ ਤੁਹਾਡੀ ਗੱਲ ਵਾਜਬ ਹੋ ਸਕਦੀ ਤੁਹਾਡੇ ਸਾਥੀਆਂ ਨੂੰ ਵੀ, ਪਰ ਕਈ ਤਾਂ ਵੀ ਲਿਖਦੇ ਨੇ ਕਿ ਜੇ ਪੰਜਾਬੀ ਹੋਰ ਸਟੇਟ ਵਿੱਚ ਜਾ ਕੇ ਵਸਣਗੇ ਕਿ ਉਸੇ ਸੂਬੇ ਨੂੰ ਰਾਈਟ ਹੈਗਾ ਵੀ ਪੰਜਾਬੀ ਨੂੰ ਵਸਾਉਣ?
ਮਤਲਬ ਕਾਫੀ ਦੇਰ ਤੋਂ ਬਣ ਜੇ ਤਾਂ ਓਕੇ ਆ, ਜੇ ਨਵਾਂ ਮੰਗ ਲਏ ਕੋਈ ਠੀਕ ਆ। ਮੈਂ ਉਹਦਾ ਫਰਕ ਦੱਸਦਾ। ਵੇਖੋ, ਪੰਜਾਬੀ ਜਦੋਂ ਜਾ ਕੇ ਵਸ ਰਿਹਾ, ਪਹਿਲੀ ਗੱਲ ਤਾਂ ਮੈਂ ਕਹਿੰਦਾ ਵੀ ਇਕੁਅਲ ਰਾਈਟ ਹੋਵੇ। ਜਿਵੇਂ ਅਸੀਂ ਜਾ ਕੇ ਟੈਸਟ ਦੇ ਕੇ ਜਾਂਦੇ ਹਾਂ, ਕੈਨੇਡਾ ਜਾਂਦੇ ਹਾਂ, ਆਈਲੈਟਸ ਦੇ ਕੇ ਜਾਂਦੇ ਹਾਂ, ਜੇ ਕਿਸੇ ਹੋਰ ਸੂਬੇ ਜਾਂਦੇ ਹਾਂ, ਇਨਵੈਸਟਮੈਂਟ ਲੈ ਕੇ ਜਾਂਦੇ ਹਾਂ, ਠੀਕ ਹੈ ਜੀ। ਹਿਮਾਚਲ 'ਚ ਵਸਣਾ ਤਾਂ 15 ਸਾਲ ਪਹਿਲਾਂ ਉੱਥੇ ਵਸਣਾ ਪਊਗਾ, 15 ਸਾਲ ਤੋਂ ਬਾਅਦ ਉਹ ਸੋਚਦੇ ਆ ਕਿ ਤੁਹਾਨੂੰ ਵਸਾਉਣਾ ਕਿ ਨਹੀਂ ਵਸਾਉਣਾ, ਠੀਕ ਹੈ ਨਾ? ਤਾਂ ਸਾਨੂੰ ਉਸ ਪੈਰਿਟੀ ਤੇ ਕਿਉਂ ਨਹੀਂ ਰੱਖਿਆ ਜਾਂਦਾ? ਠੀਕ ਹੈ, ਪਹਿਲੀ ਗੱਲ ਕਿ ਉਸ ਬਰਾਬਰਤਾ ਤੇ ਕਿਉਂ ਨਹੀਂ ਰੱਖਿਆ ਜਾਂਦਾ? ਰਾਜਸਥਾਨ 'ਚ ਅਸੀਂ ਜ਼ਮੀਨ ਨਹੀਂ ਖਰੀਦ ਸਕਦੇ ਅੱਜ ਦੀ ਡੇਟ 'ਚ। Not only that, ਤੁਸੀਂ ਰਾਜਸਥਾਨ ਦੇ ਵਿੱਚ ਵੀ ਵਸਦੇ ਹੋ, ਰਾਜਸਥਾਨ ਦੇ ਵਿੱਚ ਰਹਿੰਦੇ ਹੋ, ਤੁਹਾਡੇ ਰਾਜਸਥਾਨ 'ਚ ਵੋਟ ਹੋਵੇ, ਠੀਕ ਹੈ, ਪਰ ਜੇ ਤੁਹਾਡੇ ਪੁਰਖ 1927 ਤੋਂ ਬਾਅਦ ਆ ਕੇ ਵਸੇ ਆ ਉੱਥੇ, ਤੁਸੀਂ ਰਾਜਸਥਾਨ ਨਹਿਰ ਦੇ ਉੱਤੇ ਜ਼ਮੀਨ ਨਹੀਂ ਖਰੀਦ ਸਕਦੇ, ਠੀਕ ਹੈ ਜੀ। ਤਾਂ ਜੇ ਇੰਨੀਆਂ ਐਮਬਾਰਗੋਜ਼ ਆਸੇ-ਪਾਸੇ ਵਾਸਤੇ ਲੱਗ ਸਕਦੀਆਂ ਤਾਂ ਅਸੀਂ ਕਿਉਂ ਨਹੀਂ ਮੰਗ ਸਕਦੇ ਜੀ? ਅਸੀਂ ਕੀ ਮਾਂ ਮਾਰੇ ਆ?
ਲੋਕ ਸਭਾ ਦੀ ਸੀਟ ਤੇ ਲੜੋਗੇ ਚੋਣ ਤੁਸੀਂ? ਇੱਕ ਦੋ ਸੀਟਾਂ ਦਾ ਜ਼ਿਕਰ ਕੀਤਾ ਕਿ ਲੜੋਗੇ?
ਦੇਖੋ, ਮੈਂ ਤੁਹਾਨੂੰ ਫੇਰ ਗੱਲ ਆਖੀ ਕਿ ਸਾਡਾ ਜਿਹੜਾ ਮੁੱਖ ਟੀਚਾ ਇਹ ਆ ਕਿ ਵੀ ਅਸੀਂ ਸਿਸਟਮ ਨੂੰ ਸੁਧਾਰੀਏ। ਲਹਿਰ ਤਾਂ ਹੀ ਸ਼ਬਦ ਵਰਤਦਾ, ਪਾਰਟੀ ਜਾਂ ਧਿਰ ਨਹੀਂ ਕਹਿੰਦਾ ਉੱਤੇ, ਠੀਕ ਹੈ। ਤਾਂ ਉਹਦਾ ਪ੍ਰਾਈਮ ਆਬਜੈਕਟਿਵ ਇਹ ਹੈ ਕਿ ਪਹਿਲਾਂ ਸਾਡਾ ਮੇਨ ਆਬਜੈਕਟਿਵ ਆ ਕਿ ਸਿਸਟਮ ਨੂੰ ਸੁਧਾਰੀਏ, ਇਸ ਸਟਰਕਚਰ ਨੂੰ ਸੁਧਾਰੀਏ, ਸ਼੍ਰੋਮਣੀ ਕਮੇਟੀ 'ਚ ਲੜੀਏ ਤੇ ਫਿਰ 2027 'ਚ ਲੜੀਏ। ਇਹ ਰੂਟ ਪਲਾਨ ਆ, ਇਹਦੇ ਵਿੱਚ ਕੋਈ ਅੰਦਰ ਡੈਵੀਏਸ਼ਨ ਹੁੰਦੀ ਆ ਤਾਂ ਉਹ ਕੋਈ ਮਾਈਨਰ ਕਰ ਸਕਦਾ।
ਨਹੀਂ, ਚਰਚਾ ਵੀ ਆਦੀ ਖਡੂਰ ਸਾਹਿਬ ਤੋਂ ਆਪਦਾ ਉਮੀਦਵਾਰ ਦੇ ਰਹੇ ਹੋ, ਚਰਚਾ ਚੱਲਦੀ ਪਈ ਹੈ ਵੀ।
ਇਹ ਚਰਚਾ ਤੁਸੀਂ ਸੁਣੀ ਹੋਊਗੀ, ਸਾਨੂੰ ਨਹੀਂ ਹਾਲੇ ਤੱਕ।
ਨਹੀਂ, ਤੁਸੀਂ ਕਿਸੇ ਨਾਲ ਕੀਤੀ ਹੋਣੀ ਹੈ?
ਮੇਰੇ ਕੋਲ ਤੁਹਾਡੇ ਕੋਲੋਂ ਹੀ ਆਈ ਆ।
ਠੀਕ, ਜ਼ਿਕਰ ਕੀਤਾ ਜਾ ਰਿਹਾ ਵੀ ਇੱਕ ਸੀਟ ਤਾਂ ਤੁਹਾਡੀ ਪੱਕੀ ਹੈ।
ਨਹੀਂ, ਹਲੇ ਤੁਹਾਡੇ ਤੋਂ ਹੀ ਚਰਚਾ ਖਡੂਰ ਸਾਹਿਬ ਦੀ ਆਈ ਆ ਮੇਰੇ ਕੋਲੇ, ਤੇ ਐ ਚਰਚਾ ਚੁਰਚਾ ਨਹੀਂ ਚਲਾਵਾਂਗੇ, ਸਿੱਧਾ ਹਿੱਕ ਠੋਕ ਕੇ ਵੱਜਾਂਗੇ ਕਿ ਆ ਕਰ ਅਨਾਉਂਸਮੈਂਟ ਕਰਾਂਗੇ, ਸ਼ਰੇਆਮ ਕਰਾਂਗੇ ਜਦੋਂ ਕਰਾਂਗੇ।
ਲੋਕ ਵੀ ਅਨਾਉਂਸਮੈਂਟ ਕਰੋਗੇ ਸਿੱਧਾ। ਇੱਕ
ਜੇ ਤੁਹਾਨੂੰ ਹੁਣ ਕਹਿ ਰਿਹਾ ਕਹਿਤਾ ਕਿ ਸ਼੍ਰੋਮਣੀ ਕਮੇਟੀ ਲੜਾਂਗੇ, 2027 ਲੜਾਂਗੇ, ਠੀਕ ਆ, ਕੋਈ ਐਂ ਤਾਂ ਨਹੀਂ ਲੁਕੋ ਰੱਖਿਆ ਨਾ। ਉਵੇਂ ਜਦੋਂ ਇੱਥੇ ਵੀ ਲੜਾਂਗੇ, ਐ ਹਿੱਕ ਠੋਕ ਕੇ ਲੜਾਂਗੇ,
ਆਖਰੀ ਸਵਾਲ ਹੈ, ਜਦੋਂ ਤੁਸੀਂ ਜ਼ਿਕਰ ਕੀਤਾ ਹੁਣ ਕਿ ਪਾਲਿਸੀ ਬਣਨੀ ਚਾਹੀਦੀ ਹੈ ਵੀ ਜੋ ਵੀ ਇੱਥੇ ਪ੍ਰਵਾਸੀ ਆਉਂਦੇ ਨੇ, ਮੀਤ ਹੇਅਰ ਦੀ ਇੱਕ ਸਟੇਟਮੈਂਟ ਹੈ ਕਿ ਕਿਸੇ ਖਹਿਰਾ ਸਾਹਿਬ ਵੀ ਇਹ ਮੁੱਦਾ ਚੁੱਕਦੇ ਨੇ ਬਾਰ-ਬਾਰ ਵੀ ਕਿਉਂ ਨੌਕਰੀਆਂ ਦਿੱਤੀਆਂ ਜਾਂਦੀਆਂ ਨੇ।
ਚਰਚਾ ਨਹੀਂ ਚਲਾਵਾਂਗੇ।
ਮੀਤ ਹੇਅਰ ਜੋ ਕਹਿੰਦੇ ਨੇ, ਜੋ ਮੰਤਰੀ ਨੇ ਪੰਜਾਬ ਦੇ, ਕਿ ਪਾਲਿਸੀ ਵਿੱਚ ਲਿਖਿਆ ਹੋਇਆ ਵੀ ਸਾਨੂੰ ਨੌਕਰੀ ਦੇਣੀਆਂ ਪੈਂਦੀਆਂ ਨੇ। ਉਹ ਪਾਲਿਸੀ ਨੂੰ ਲੈ ਕੇ ਕੀ ਤੁਸੀਂ ਸਹਿਮਤ ਹੈਗੇ ਹੋ ਜੋ ਮੀਤ ਹੇਅਰ ਨੇ ਸਟੇਟਮੈਂਟ ਦਿੱਤੀ ਹੈ?
ਇਹਦੇ ਵਿੱਚ ਉਹਦਾ ਹੱਲ ਵੀ ਦਿੱਤਾ ਹੋਇਆ। ਅਸੀਂ ਜਦੋਂ ਸੈਕਸ਼ਨ 371 ਮੰਗਦੇ ਹਾਂ, ਨਾਲ ਅਸੀਂ ਇਹ ਮੰਗਦੇ ਹਾਂ ਕਿ ਆਰਟੀਕਲ 16 ਜਿਹਦੇ ਵਿੱਚ ਕਿਹਾ ਵੀ ਸਭ ਜਗ੍ਹਾ ਨੌਕਰੀ ਦੇਣੀ, ਉਹ 'ਚ 16 ਸਬਸੈਕਸ਼ਨ 3 ਵੀ ਹੈਗਾ। ਜਿਹੜਾ ਸਬਸੈਕਸ਼ਨ 3 ਆ ਉਹ ਬੜਾ ਕਲੀਅਰ ਕਹਿੰਦਾ ਕਿ ਰਿਜ਼ਰਵੇਸ਼ਨ ਹੋ ਸਕਦੀ ਹੈ ਲੋਕਾਂ ਵਾਸਤੇ, ਤੇ ਬਹੁਤ ਸਟੇਟਾਂ 'ਚ ਹੈ, ਹਿਮਾਚਲ 'ਚ ਹੈਗੀ ਆ, ਉੱਤਰਾਂਚਲ 'ਚ ਹੈਗੀ ਆ, ਗੁਜਰਾਤ ਦੇ ਬਹੁਤ ਹਿੱਸੇ, 16 ਜਗ੍ਹਾ ਤੇ ਹਿੰਦੁਸਤਾਨ 'ਚ ਜੀ ਹੈਗੀ ਆ ਕਿ ਜਿੱਥੇ ਤੁਸੀਂ ਨਹੀਂ ਬਾਹਰ ਵਾਲੇ ਨੂੰ ਨੌਕਰੀ ਦਿੱਤੀ ਜਾਂਦੀ, ਠੀਕ ਹੈ ਜੀ, ਤੇ ਉਹ ਸੰਸਦ ਤੋਂ ਪਾਸ ਹੋਈ ਵੀ ਆ। ਐਗਜ਼ੈਕਟਲੀ ਉਹ ਡਿਮਾਂਡ ਆਪਾਂ ਕਰਦੇ ਹਾਂ ਵੀ ਸਾਨੂੰ ਵੀ ਉਹ ਦੇ ਵਿੱਚ ਦਿੱਤਾ। ਕਿਉਂ ਸਾਨੂੰ ਟੇਢੇ ਮੇਢੇ ਰਸਤੇ ਲੱਭਣੇ ਪੈਣ ਕਿ ਆਏਂ ਟੈਸਟ ਬਣਾ ਦਿਓ, ਟੈਸਟ, ਸਿੱਧਾ ਠੋਕ ਕੇ ਗੱਲ ਹੋਵੇ ਕਿ ਵੀ ਹਾਂ ਵੀ ਪੰਜਾਬ ਦੇ ਵਿੱਚ ਜਿਹੜੀ ਨੌਕਰੀ ਆ ਉਹ ਪੰਜਾਬ ਦੇ ਲੋਕਾਂ ਨੂੰ ਮਿਲੇ। ਮੈਂ ਥੋੜ੍ਹਾ ਜਿਹਾ ਉਦੋਂ ਇੱਕ ਸਟੈਪ ਅੱਗੇ ਜਾਂਦਾ, ਮੈਂ ਇਹ ਕਹਿੰਦਾ ਕਿ ਅਸੀਂ ਮਹਾਰਾਸ਼ਟਰ ਦਾ ਮੈਥਡ ਅਪਣਾਓ। ਉਹਨਾਂ ਨੇ ਜਿਹੜੇ ਇਲਾਕਿਆਂ ਤੇ ਉਹ ਕਲੇਮ ਕਰਦਾ ਮਹਾਰਾਸ਼ਟਰ, ਜਿਵੇਂ ਬੈਲਗਾਮ ਤੇ ਉਹ ਕਲੇਮ ਕਰਦਾ, ਉਹ ਕਰਨਾਟਕਾ ਚ ਆਪਾਂ ਉਹਨਾਂ ਦੇ ਲੋਕਾਂ ਨੂੰ ਹੀ ਨੌਕਰੀ ਦਿੰਦੇ। ਅਸੀਂ ਵੀ ਪੰਜਾਬੀ ਬੋਲਦੇ ਜਿਹੜੇ ਇਲਾਕੇ ਨਾਲ ਲੱਗਦੇ ਆ, ਉਹਨਾਂ ਲੋਕਾਂ ਨੂੰ ਅਸੀਂ ਨੌਕਰੀ ਦਈਏ ਤਾਂ ਕਿ ਸਾਡਾ ਕਲੇਮ ਨਾ ਉੱਥੋਂ।
ਆਲ ਇੰਡੀਆ ਗੁਰਦੁਆਰਾ ਐਕਟ ਜੋ ਸਹਿਮਤ ਹੈਗੇ ਹੋ, ਜੋ ਬਾਦਲ ਸਾਹਿਬ ਨੇ ਇੱਕ ਵਾਰੀ ਕਿਹਾ, ਸਹਿਮਤ ਹੈਗੇ ਹੋ?
ਆਪਾਂ ਬਿਲਕੁਲ ਜਿਹੜੇ ਗੁਰਦੁਆਰਿਆਂ ਦੀ ਖੁਦ ਮੁਖਤਿਆਰੀ ਨਾਲ ਸਹਿਮਤ ਆ। ਕੋਈ ਨਵੇਂ ਐਕਟ ਜਿਹੜੇ ਸਰਕਾਰ ਚਲਾਉਂਦੀ ਹੋਵੇ, ਜਿੱਥੋਂ ਸਰਕਾਰ ਦਾ ਕੰਟਰੋਲ ਹੋਵੇ, ਉਹ ਕਿਸੇ ਦੇ ਨਾਲ ਸਹਿਮਤ ਨਹੀਂ। ਸਿੱਖਾਂ ਦੇ ਗੁਰਦੁਆਰੇ ਸਿੱਖ ਚਲਾਉਣ, ਕੋਈ ਐਕਟਾਂ ਦੀ ਸਾਨੂੰ ਲੋੜ ਨਹੀਂ। ਅਸੀਂ ਚਲਾਉਂਦੇ ਆਏ ਹਾਂ ਸਦੀਆਂ ਤੋਂ, ਅਸੀਂ ਇੱਥੋਂ ਤੱਕ ਪਹੁੰਚੇ ਹਾਂ, ਅਸੀਂ ਰਾਜ ਵੀ ਚਲਾਇਆ ਆਪਦਾ, ਤੇ ਕੀ ਅਸੀਂ ਆਪਦੇ ਗੁਰੂ ਘਰ ਨਹੀਂ ਚਲਾ ਸਕਦੇ?
ਨਹੀਂ, ਐਕਟ ਉਹੀ ਤਾਂ, ਉਹ ਵੀ ਤਾਂ ਹੁਣ ਵੀ ਐਕਟ ਇੰਪਲੀਮੈਂਟ ਹੈਗਾ ਨਾ ਕਿ 5 ਸਾਲ ਦਾ।
ਤੇ ਹੁਣ ਹੁਣ ਵਾਲਾ ਐਕਟ ਵੀ ਆਪਾਂ ਐਗਰੀ ਨਹੀਂ ਕਰਦੇ, ਆਪਾਂ ਕਹਿੰਦੇ ਵੀ ਖੁਦ ਮੁਖਤਿਆਰੀ ਹੋਣੀ ਚਾਹੀਦੀ ਹੈ ਗੁਰਦੁਆਰੇ।
ਤੇ ਤੁਸੀਂ ਇਸ ਚੀਜ਼ ਨਾਲ ਕੋਈ ਐਗਰੀ ਨਹੀਂ ਹੈਗੇ?
ਅਸੀਂ ਇਸ ਐਕਟ ਨਾਲ ਬਿਲਕੁਲ, ਕਿਸੇ ਐਕਟ ਨਾਲ ਵੀ ਫੰਡਾਮੈਂਟਲੀ ਆਪਾਂ ਐਗਰੀ ਨਹੀਂ ਕਰਦੇ ਕਿ ਕੋਈ ਐਕਟ ਚਲਾਵੇ ਸਾਨੂੰ ਸਾਡੇ ਗੁਰਦੁਆਰੇ ਨੂੰ। ਸਾਡੇ ਗੁਰੂ ਘਰ ਅਸੀਂ ਚਲਾਈਏ, ਪੰਥ ਚਲਾਵੇ ਜਿਵੇਂ ਉਹ ਚਲਾਉਣਾ ਚਾਹੁੰਦਾ, ਅਸੀਂ ਜਵਾਬਦੇਹੀ ਗੁਰੂ ਘਰ ਦੇ ਇੰਤਜ਼ਾਮ ਦੇ ਵਿੱਚ ਜਵਾਬਦੇਹੀ ਗੁਰੂਆਂ ਨੂੰ ਆਪਦੇ ਨੂੰ ਜਾਂ ਅਕਾਲ ਪੁਰਖ ਨੂੰ ਆ।
ਫਿਰ ਚੋਣਾਂ ਚਾਹੁੰਦੇ ਹੋ ਤੁਸੀਂ? ਚੋਣਾਂ ਹੋਣ ਐਸਜੀਪੀਸੀ ਦੀਆਂ ਚਾਹੁੰਦੇ ਹੋ?
ਉਹ ਚਾਹੁੰਦੇ ਆ, because ਇੱਕ ਇਹ ਵੀ ਤਾਂ ਰਿਐਲਿਟੀ ਹੈ ਨਾ ਵੀ ਅਸੀਂ ਇਸ ਸਿਸਟਮ 'ਚ ਐਗਜ਼ਿਸਟ ਕਰਦੇ ਹਾਂ ਕਿ ਜਿੰਨੀ ਦੇਰ ਉਹ ਨਹੀਂ ਅਸੀਂ ਕਰ ਸਕਦੇ, ਇੱਕ ਨਵਾਂ ਐਕਟ ਹੋਰ ਗਲ ਪਾ ਲਈਏ, ਠੀਕ ਹੈ ਨਾ? ਇਹ ਨਹੀਂ ਅਸੀਂ ਚਾਹੁੰਦੇ ਕਿਸੇ ਤਰੀਕੇ ਨਾਲ। ਅਸੀਂ ਤਾਂ ਇਹ ਚਾਹਾਂਗੇ ਕਿ ਐਸਜੀਪੀਸੀ ਦੀ ਜਗ੍ਹਾ ਸਾਡਾ ਖੁਦ ਮੁਖਤਿਆਰ ਸਿਸਟਮ ਹੋਵੇ ਜਿਹੜਾ ਸਿੱਖਾਂ ਦੀ ਰਵਾਇਤਾਂ ਤੇ ਖੜਾ ਹੋਵੇ, ਨਾ ਕਿ ਕੋਈ ਇੱਕ ਮੈਨੇਜਮੈਂਟ ਸਿਸਟਮ ਜਿਹੜਾ ਪੱਛਮ ਦੀ ਜਾਂ ਕਿਸੇ ਹਿੰਦੁਸਤਾਨ ਦੇ ਐਕਟ ਦੇ ਅਧੀਨ ਹੋਵੇ, ਠੀਕ ਹੈ।
ਯਾਨੀ ਕਿ ਤੁਸੀਂ ਸਿਸਟਮ ਵਿੱਚ ਜੋ ਚੱਲਦਾ ਪਿਆ ਉਸ ਤੋਂ ਕੋਈ ਇਤਫਾਕ ਨਹੀਂ ਰੱਖਦੇ, ਜੋ ਸਿਸਟਮ ਤੁਸੀਂ ਚੋਣਾਂ ਲੜਨ ਜਾ ਰਹੇ ਹੋ ਉਸ ਨਾਲ ਕੋਈ ਇਤਫਾਕ ਨਹੀਂ ਰੱਖਦੇ।
ਨਹੀਂ, ਇਤਫਾਕ ਰੱਖਣਾ ਇੱਕ ਹੋਰ ਗੱਲ ਆ, ਇੱਕ ਸਿਸਟਮ ਦੇ ਵਿੱਚ ਸਾਨੂੰ ਐਗਜ਼ਿਸਟ ਕਰ ਰਹੇ ਹਾਂ ਨਾ, ਇਹ ਤਾਂ ਸਾਡੀ ਇੱਕ ਅਸੀਂ ਉਸ ਸਿਸਟਮ ਦੀ ਇੱਕ ਰਿਐਲਿਟੀ ਵੀ ਹੈ ਨਾ, ਠੀਕ ਹੈ ਨਾ? ਮੈਂ ਉੱਡਣਾ ਚਾਹੁੰਦਾ, ਠੀਕ ਹੈ, ਪਰ ਮੇਰੇ ਕੋਲੇ ਜੋ ਸਮਰੱਥਾ ਤੁਰਨ ਦੀ ਹੈ ਨਾ, ਕਾਰ ਆ ਮੇਰੇ ਕੋਲੇ, ਮੈਂ ਨਹੀਂ ਜਹਾਜ਼ ਉਡਾ ਸਕਦਾ ਹਾਲੇ, ਪਰ ਇੱਛਾ ਤਾਂ ਰੱਖ ਸਕਦਾ ਨਾ ਕਿ ਹਾਂ ਮੈਂ ਉੱਥੇ ਪਹੁੰਚਣਾ, ਠੀਕ ਹੈ। ਪਰ ਇਹ ਆ ਕਿ ਕਿਉਂਕਿ ਇੱਕ ਅੰਸ਼ਕ ਰੂਪ ਚ, ਮਤਲਬ ਮੇਰੇ ਕੋਲ ਜੇ ਲੈਂਟਰ ਵਾਲੀ ਛੱਤ ਹੈ ਨਹੀਂ ਤਾਂ ਮੈਂ ਆਪਦੀ ਬਾਲਿਆਂ ਵਾਲੀ ਨੂੰ ਤਾਂ ਨਹੀਂ ਕਹੂੰਗਾ ਵੀ ਇਹ ਵੀ ਪੱਟਦਾ ਮੈਂ, ਉਹਨੂੰ ਤਾਂ ਸੁਧਾਰੂੰਗਾ ਨਾ, ਉਹਨੂੰ ਲਿਪਾ ਪੋਚੀ ਕਰੂੰਗਾ ਕਿ ਮੀਂਹ ਤੋਂ ਬਚਾ ਕੇ ਰੱਖਾਂ ਹੇਠਾਂ ਆਪਦੇ ਜਵਾਕਾਂ ਨੂੰ।
ਤਾਂ ਤੁਸੀਂ ਚਰਚਾ ਸੁਣੀ ਹੈ, ਸਾਡੇ ਨਾਲ ਮੌਜੂਦ ਸਨ ਅਜੇਪਾਲ ਬਰਾੜ, ਜਿਨ੍ਹਾਂ ਨੇ misal satluz ਨੂੰ ਲੈ ਕੇ ਆਪਣਾ ਪ੍ਰੋਗਰਾਮ ਦਿੱਤਾ ਤੇ ਏਜੰਡੇ ਵੀ ਰੱਖੇ ਨੇ ਕਿ ਏਜੰਡੇ ਕਿਹੜੇ ਹੋਣੇ ਚਾਹੀਦੇ ਨੇ। ਤਾਂ ਫਿਰ ਚਰਚਾ ਕਰਾਂਗੇ, ਕਿਉਂਕਿ ਲੋਕ ਸਭਾ ਚੋਣ ਵੀ ਨੇੜੇ ਹੈਗੀ ਹੈ, ਉਮੀਦਵਾਰ ਦੇਣਗੇ ਜਾਂ ਨਹੀਂ ਦੇਣਗੇ ਇਹ ਹਲੇ ਫੈਸਲਾ ਕਰਨਾ, ਪਰ 2027 ਦੀ ਚੋਣ ਲੜਨ ਵਾਸਤੇ ਇਹਨਾਂ ਨੇ ਸਪਸ਼ਟ ਕਹਿ ਦਿੱਤਾ।